ਤਾਂ MLA ਸਾਹਿਬ ਦੇ ਬੇਟੇ ਪਹੁੰਚੇ ਹੋਏ ਨੇ ਕੁਲਵੰਤ ਦੇ, ਅਸੀਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਦੱਸ ਰਹੇ ਨੇ ਆਪਣਾ ਦੁੱਖੜਾ ਕਿ ਇਹ ਚੀਜ਼ ਹੈ ਇੰਨੇ ਟਾਈਮ ਤੋਂ। ਬਈ ਸਰਬਜੀਤ ਨੇ।
ਬਾਪੂ ਦਾ ਤਾਇਆ ਸੀਗਾ, ਆਹ ਉਰਦੂ ਦੀ ਵਸੀਅਤ ਹੈ।
ਬਈ ਇਹ ਜਿਹੜੇ ਆ ਚੀਜ਼ਾਂ ਦੱਸ ਰਹੇ ਨੇ, ਕਹਿੰਦੇ ਅਸੀਂ ਕਾਫੀ ਟਾਈਮ ਤੋਂ ਪਟਵਾਰੀਆਂ ਦੇ ਕੋਲ ਜਾ ਰਹੇ ਹਾਂ, ਤੁਸੀਂ ਆਏ ਹੋ MLA ਸਾਹਿਬਾਨ ਦੀ ਥਾਂ ਦੇ ਉੱਤੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਜਿਹੜੀਆਂ ਆਹ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਨਾਲ ਵੀ ਇਹ ਹੱਲ ਹੋਵੇ ਨਾ?
ਮੇਰੇ ਵਾਲੇ ਧਿਆਨ ਚ ਹੈ ਨਹੀਂ, ਮੈਂ ਦੇਖ ਲੈਂਦਾ ਕੀ ਹੈ।
ਆਹ ਦੇਖ ਲੈਂਦੇ। ਜਿਹੜੀ ਵਿਰਾਸਤ ਚੜਾਉਣੀ ਪਈਆਂ ਦੇ ਪੈਸੇ ਮਿਲ ਰਹੇ ਗਵਰਨਮੈਂਟ ਦੇ, ਹੁਣ ਉਹ ਇਹ ਬਣਾਈ ਹੋਈ ਹੈ ਵਸੀਅਤ, ਉਹ ਨਹੀਂ ਜੀ ਗੱਲ ਬਣ ਰਹੀ। ਇਹ ਵਸੀਅਤ ਬਣਾਈ ਹੋਈ ਹੈ ਮੇਰੇ ਬਾਪੂ ਦੇ ਨਾਲ, ਤਾਇਆ ਜੀ ਨੇ।
ਪਟਵਾਰੀ ਸਾਹਿਬ ਨਾਲ ਗੱਲ
ਛੱਡ ਦੋ ਤੁਸੀਂ, ਇਹ ਤਾਂ ਉਹਨਾਂ ਦੀ ਤੁਹਾਡੇ
ਇੱਕ ਮਿੰਟ ਭਾਈ, ਇੱਕ ਮਿੰਟ।
ਸਮਝ ਲੈਣ ਦਿਓ।
ਖੜ ਜਾ ਇੱਕ ਮਿੰਟ ਵੀਰ।
ਤਾਂ ਇਹ ਦੇਖ ਰਹੇ ਨੇ ਤੇ ਨਾਲ ਦੀ ਨਾਲ ਇਹ ਵੀ ਦੱਸਣਗੇ।
ਮੇਰੇ ਦਾਦਾ ਜੀ ਦਾ- ਬਾਪੂ ਜੀ ਦਾ ਨਾਂ ਤਾਇਆ ਸੀਗਾ, ਉਹਨਾਂ ਨੂੰ ਜ਼ਮੀਨ ਦਿੱਤੀ ਆਪਣੀ ਸਾਰੀ, ਠੀਕ ਹੈ ਜੀ, ਹੋ ਗਈ ਜ਼ਮੀਨ ਵੀ ਸਾਰੀ ਹੋ ਗਈ, ਵਿਕ ਵੀ ਲਈ। ਇਹ ਵਰਜਾ ਸੀ ਨਾ ਸਾਡੇ ਨਾਲ ਕਰਾਈ ਹੋਈ ਹੈ। ਹੁਣ ਤਾਂ ਪਈਆਂ ਉਹੀ ਵਿਰਾਸਤ ਦੇ ਪੈਸੇ ਬਸ, ਹੋਰ ਕੁਝ ਨਹੀਂ ਹੈ, ਜ਼ਮੀਨ ਕੋਈ ਨਹੀਂ ਹੈ।
ਪਟਵਾਰੀ ਸਾਹਿਬ, ਇਹ ਜਿਵੇਂ ਸਮਝ ਰਹੇ ਨੇ, ਤੁਸੀਂ ਵੀ ਕਹਿ ਰਹੇ ਹੋ ਕਿ ਨਾਮ ਸਹੀ ਨਹੀਂ ਹੈਗਾ, ਅਸਲ ਦੇ ਵਿੱਚ ਇਹਦਾ ਹੱਲ ਕੀ ਹੈ ਪਟਵਾਰੀ ਸਾਹਿਬ?
ਇਹਦਾ ਹੱਲ
ਇਹਦਾ ਹੱਲ ਕੀ ਹੈ? ਜੇ ਉਹਨਾਂ ਨੂੰ ਨਹੀਂ ਪਤਾ, ਉਹ ਨਹੀਂ ਪੜ੍ਹੇ ਲਿਖੇ ਹੈਗੇ, ਤੁਹਾਨੂੰ ਤਾਂ ਸਾਰਾ ਪਤਾ, ਕੀ ਹੱਲ ਹੋਏਗਾ?
ਇੱਕ ਮਿੰਟ ਜੀ।
ਇੱਕ ਮਿੰਟ ਭਾਜੀ, ਗੱਲ ਕਰ।
ਦੋ ਮਿੰਟ।
ਬਾਈ, ਇਸ ਦੇ ਵਿੱਚ ਤੁਸੀਂ ਥੋੜਾ ਐਕਸਪਲੇਨ ਕਰ ਦਿਓ, ਜੇ ਪਟਵਾਰੀ ਸਾਹਿਬ ਕਹਿੰਦੇ ਮੈਂ ਕਿਵੇਂ ਕਰ ਸਕਦਾ, ਇਹ ਹੋਣਾ ਨਹੀਂ, ਕਿਵੇਂ ਹੋਏਗਾ ਹੁਣ ਇਹਨਾਂ ਦਾ ਕੰਮ?
ਨਹੀਂ, ਉਹਨਾਂ ਦੇ ਇਹ ਗੱਲ ਦਾ ਕਹਿਣ ਦਾ ਮਤਲਬ ਸੀ, ਉਹ ਕਹਿੰਦੇ ਮੇਰੇ ਕੋਲ ਇਹ ਕਾਗਜ਼ ਨੇ, ਇਹ ਕਾਗਜ਼ ਨਾਲ ਹੁਣੀ ਕਰ ਦੋ। ਕਹਿੰਦੇ ਹੁਣੀ ਮੈਂ ਕਿਵੇਂ ਕਰ ਦਾਂਗਾ?
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਪੰਜਾਬ ਸਰਕਾਰ ਤੁਹਾਡੇ ਦੁਆਰ ਇਹ ਨਾਰਾ ਦਿੱਤਾ ਗਿਆ ਤਾਂ ਸਰਕਾਰੀ ਆਫੀਸਰ ਦਫ਼ਤਰਾਂ ਦੇ ਕੰਮ ਜਿਹੜੇ ਨੇ ਪਿੰਡਾਂ ਦੇ ਵਿੱਚ ਹੋਣ ਲੱਗ ਗਏ ਨੇ। ਇੱਕ ਵਾਰੀ ਤਸਵੀਰ ਸਾਂਝੀ ਕਰ ਦੇਵਾਂ, ਪਿੰਡ ਬੱਲੋ ਮਾਜਰਾ ਮੁਹਾਲੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਕੰਮ ਹੋ ਰਹੇ ਨੇ। ਇੱਥੇ ਲੋਕ ਜਿਹੜੇ ਨੇ ਪਹੁੰਚ ਰਹੇ ਨੇ, ਆਪਣੇ ਕੰਮ ਕਰਵਾ ਰਹੇ ਨੇ। ਸਰਕਾਰੀ ਆਫੀਸਰਸ ਜਿਹੜੇ ਨੇ, ਸਾਹਿਬਾਨ ਨੇ, ਉਹ ਇੱਥੇ ਬੈਠੇ ਹੋਏ ਨੇ। ਵੱਖ-ਵੱਖ ਵਿਭਾਗ ਨੇ, ਤਕਰੀਬਨ 15 ਦੇ ਨੇੜੇ ਤੇੜੇ ਜਿਹੜੇ ਵਿਭਾਗ ਇੱਥੇ ਪਹੁੰਚੇ ਹੋਏ ਨੇ। ਇੱਥੇ ਛੋਟੇ-ਛੋਟੇ ਕੰਮ ਜਿਹੜੇ ਨੇ, ਜਿਨ੍ਹਾਂ ਕਰਕੇ ਬਹੁਤ ਮੁਸੀਬਤ ਝੱਲਣੀ ਪੈਂਦੀ ਹੈ, ਜਾਣੇ ਪੈਂਦੇ ਨੇ, ਗੇੜੇ ਮਾਰਨੇ ਪੈਂਦੇ ਨੇ ਦਫ਼ਤਰਾਂ ਦੇ, ਉਹ ਕੰਮ ਪਿੰਡਾਂ ਦੇ ਵਿੱਚ ਹੋਣ ਲੱਗ ਗਏ। ਤਾਂ ਇੱਥੇ ਨਾਲ ਦੀ ਨਾਲ ਕੰਮ ਹੋ ਰਹੇ ਨੇ, ਪਰ ਅਸੀਂ ਲੋਕਾਂ ਤੋਂ ਵੀ ਫੀਡਬੈਕ ਲਵਾਂਗੇ ਕਿ ਉਹ ਇਸ ਸਾਰੀ ਚੀਜ਼ ਬਾਰੇ ਕੀ ਸੋਚਦੇ ਨੇ ਕਿ ਜਿਹੜੇ ਉਹਨਾਂ ਦੇ ਕੰਮ ਕਾਫੀ ਸਮੇਂ ਤੋਂ ਹੋ ਨਹੀਂ ਰਹੇ ਸੀਗੇ, ਭਾਵੇਂ ਲਾਭਪਾਤਰੀ ਨੂੰ ਲੈ ਕੇ ਆ, ਭਾਵੇਂ ਬਿਜਲੀ ਮਹਿਕਮੇ ਦੇ ਵਿੱਚ ਸੀਗਾ, ਭਾਵੇਂ ਕਿਸੇ ਵੀ ਤਰ੍ਹਾਂ ਦੇ ਮਹਿਕਮੇ ਦੇ ਵਿੱਚ ਕੰਮ ਜਿਹੜਾ ਉਹਨਾਂ ਦਾ ਫਸਿਆ ਹੋਇਆ ਸੀਗਾ, ਹੋ ਨਹੀਂ ਰਹੇ ਸੀਗੇ। ਤਾਂ ਪੰਜਾਬ ਸਰਕਾਰ ਤੁਹਾਡੇ ਦੁਆਰ ਹੈ। ਤਾਂ ਇਹ ਸਰਕਾਰੀ ਆਫੀਸਰਸ ਇੱਥੇ ਬੈਠੇ ਹੋਏ ਨੇ, ਉਹ ਸਭ ਦੇ ਫਾਰਮ ਫਿਲ ਕਰ ਰਹੇ ਨੇ, ਸਭ ਦੇ ਨਾਲ ਨਾਲ ਜਿਹੜੀ ਚੀਜ਼ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਅਸੀਂ ਲੋਕਾਂ ਤੋਂ ਖਾਸ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਕੋਈ ਮੁਸੀਬਤ ਦਾ ਸਾਹਮਣਾ ਝੱਲਣਾ ਪਿਆ। ਇੱਧਰ ਪਟਵਾਰੀ ਸਾਹਿਬ ਬੈਠੇ ਹੋਏ ਨੇ, ਨਾਲ ਦੀ ਨਾਲ ਬੜੀਆਂ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ। ਤਾਂ ਵੱਖਰੇ ਵੱਖਰੇ ਮਹਿਕਮੇ ਪਹੁੰਚੇ ਹੋਏ ਨੇ, ਤਾਂ ਅਸੀਂ ਗੱਲਬਾਤ ਕਰਾਂਗੇ ਇਸ ਚੀਜ਼ ਨੂੰ ਦੇਖ ਰਹੇ ਨੇ। ਬਈ ਇਹ ਜੋ ਪ੍ਰੋਗਰਾਮ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ, ਇਹ ਪ੍ਰੋਗਰਾਮ ਕਿਸ ਚੀਜ਼ ਨੂੰ ਦੇਖਦੇ ਹੋਏ ਲੋਕ ਕਰਵਾ ਰਹੇ ਨੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਇੱਥੇ ਹੋ ਰਹੀਆਂ ਨੇ?
ਇਹਨੂੰ ਲੋਕ ਨਹੀਂ ਜੀ, ਇਹਨੂੰ ਸਰਕਾਰ, ਜਿਵੇਂ ਸਰਕਾਰ ਦੀ ਮੁਹਿੰਮ ਹੈਗੀ ਹੈ ਕਿ ਆਪ ਸਰਕਾਰ ਆਪ ਦੇ ਦੁਆਰ, ਉਸ ਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ ਹੈ। ਹਰ ਪਿੰਡ ਦੇ ਵਿੱਚ ਕੈਂਪ ਲੱਗ ਰਹੇ ਹੈ। ਉਹ ਕੈਂਪਾਂ ਦੇ ਵਿੱਚ 42 ਤਰ੍ਹਾਂ ਦੀਆਂ ਸਕੀਮਾਂ ਹੈਗੀਆਂ ਜਿਨ੍ਹਾਂ ਦੇ ਲੋਕ ਲਾਭ ਲੈ ਰਹੇ ਹੈ। ਤੇ ਉਹ ਤਕਰੀਬਨ ਇੱਥੇ ਸਾਡੇ ਪਿੰਡ ਦੇ ਜਿੰਨੇ ਬੰਦੇ ਆ ਰਹੇ, ਕਿਸੇ ਦਾ ਨੀਲੇ ਕਾਰਡ ਦਾ ਮਤਲਬ ਹੈਗਾ 5 ਲੱਖ ਦਾ ਕਾਰਡ, ਸਭ ਦੇ ਬਣ ਰਹੇ ਆ ਜੀ, ਘਰੇ ਬਣ ਰਹੇ, ਲੋਕਾਂ ਨੂੰ ਕਿਤੇ ਖੱਜਲ ਖੁਆਰ ਨਹੀਂ ਹੋਣਾ ਪੈ ਰਿਹਾ। ਬਾਕੀ ਜਿਹਦਾ ਕਿਤੇ ਮਾੜਾ ਮੋਟਾ ਕੁਛ ਇੱਦਾਂ ਦੀ ਕੋਈ ਹੈਗਾ ਕੰਮ, ਉਹ ਉੱਥੇ ਜਾ ਕੇ ਹੋ ਜਾਊਗਾ ਜੋ ਨੋਟ ਡਾਊਨ ਹੋ ਰਿਹਾ ਸਾਰਾ।
ਜੀ, ਮਤਲਬ ਸਾਰੇ ਕੰਮ ਹੋ ਰਹੇ ਨੇ। ਸਤਿ ਸ਼੍ਰੀ ਅਕਾਲ ਮਾਤਾ, ਠੀਕ ਹੋ?
ਹਾਂਜੀ, ਠੀਕ ਆ।
ਹੋ ਰਹੇ ਆ ਕੰਮ ਸਾਰੇ? ਪੰਜਾਬ ਸਰਕਾਰ ਤੁਹਾਡੇ ਦੁਆਰ ਆਈ ਹੋਈ ਹੈ।
ਹਾਂਜੀ, ਵਧੀਆ ਹੋ ਰਹੇ ਆ।
ਕੀ ਕਰਵਾਇਆ ਤੁਸੀਂ?
ਅਸੀਂ ਤਾਂ ਰਾਸ਼ਨ ਕਾਰਡ ਬਣਾਇਆ ਜੀ।
ਅੱਛਾ, ਬਣ ਗਿਆ ਹੁਣ ਰਾਸ਼ਨ ਕਾਰਡ?
ਹਾਂਜੀ। ਹਾਂਜੀ।
ਪਹਿਲਾਂ ਨਹੀਂ ਬਣਿਆ ਸੀਗਾ? ਪਹਿਲਾਂ ਵੀ ਸਰਕਾਰਾਂ ਰਹੀਆਂ ਨੇ।
ਨਾ ਜੀ।
ਪਹਿਲਾਂ ਨਹੀਂ ਬਣਿਆ?
ਨਾ।
ਅੱਛਾ, ਪਹਿਲਾਂ ਜੇ ਬਣਿਆ ਸੀ ਕੱਟ ਕੁੱਟ ਦਿੱਤਾ ਸੀ ਜਾਂ ਕੀ ਚੱਕਰ ਸੀਗਾ ਪਹਿਲਾਂ?
ਬਸ ਪਤਾ ਨਹੀਂ ਜੀ, ਬਣਾਏ ਹੀ ਨਹੀਂ।
ਬਣਾਏ ਨਹੀਂ?
ਨਾ ਜੀ।
ਹੁਣ ਸੌਖਾ ਹੈ, ਇੱਥੇ ਤੁਹਾਡੇ ਇੱਥੇ ਅਫਸਰ ਆਏ ਹੋਏ ਨੇ, ਉਹ ਆਪ ਬਣਾ ਰਹੇ ਨੇ।
ਹਾਂਜੀ, ਸੌਖਾ ਲੱਗਿਆ ਸਾਨੂੰ।
ਸੌਖਾ ਲੱਗਿਆ?
ਹਾਂਜੀ।
ਠੀਕ ਹੈ, ਤਾਂ ਇਹਨਾਂ ਨੇ ਰਾਸ਼ਨ ਕਾਰਡ ਬਣਾਇਆ। ਸਤਿ ਸ਼੍ਰੀ ਅਕਾਲ ਸਾਹਿਬ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਸਾਹਿਬ ਅਦਰ।
ਕੀ ਕੀ ਕੁਛ ਕਰਵਾ ਰਹੇ ਅੱਜ ਤੁਸੀਂ ਇੱਥੇ? ਪੰਜਾਬ ਸਰਕਾਰ ਤੁਹਾਡੇ ਦੁਆਰਾ ਆਈ ਹੋਈ ਹੈ।
ਇਹ ਬਹੁਤ ਵਧੀਆ ਉਪਰਾਲਾ ਹੈ ਗੌਰਮੈਂਟ ਦਾ ਵੀ ਜਿਹੜੇ ਵੱਖ-ਵੱਖ ਦਫ਼ਤਰਾਂ ਨਾਲ ਸੰਬੰਧਿਤ ਅਫਸਰ ਸਾਹਿਬਾਨ ਹੈ, ਜਿਹੜੇ ਕੰਮ ਦਫ਼ਤਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਰਾਉਣੇ ਪੈਂਦੇ ਸੀ, ਅੱਜ ਪਿੰਡਾਂ ਦੇ ਵਿੱਚ ਸਰਕਾਰ ਨੇ ਦਫ਼ਤਰਾਂ ਦੇ ਨੁਮਾਇੰਦੇ ਘੱਲੇ ਹੋਏ ਹੈ ਤੇ ਲੋਕਾਂ ਦੇ ਰਾਸ਼ਨ ਕਾਰਡ ਵਗੈਰਾ ਬਣ ਰਹੇ ਹੈ। ਜੇ ਕਿਸੇ ਦਾ ਕੋਈ ਬਿਜਲੀ ਮਹਿਕਮੇ ਦਾ ਕੰਮ ਹੈ, ਕਿਸੇ ਨੇ ਆਪਣੇ ਬਾਬੇ ਦਾਦਿਆਂ ਤੋਂ ਮੀਟਰ ਉੱਧਰ ਉੱਧਰ ਕਰਾਉਣਾ, ਆਪਣੇ ਨਾਂ 'ਤੇ ਅਪਡੇਟ ਕਰਾਉਣੇ ਆ, ਉਹ ਹੋ ਰਹੇ ਹੈ। ਸੀਨੀਅਰ ਸਿਟੀਜ਼ਨ ਕਾਰਡ ਬਣ ਰਹੇ ਹੈ। ਪਟਵਾਰੀ ਸਾਹਿਬ ਬੈਠੇ ਹੈ। ਜੇ ਕਿਸੇ ਦਾ ਕੋਈ ਪਟਵਾਰੀ ਦਾ ਇੰਤਕਾਲ ਵਗੈਰਾ ਦਾ ਕੰਮ ਹੈ, ਪਟਵਾਰੀ ਸਾਹਿਬ ਬੈਠੇ ਹੈ।
ਮਤਲਬ ਨਾਲ ਦੀ ਨਾਲ ਹੋਈ ਜਾ ਰਿਹਾ, ਨਾਲ ਦੀ ਨਾਲ ਸਾਈਨ।
ਦੇਖੋ, ਸਾਈਨ ਤਾਂ ਤੇਰਾ ਤਹਿਸੀਲਦਾਰ ਸਾਹਿਬ ਨੇ ਕਰਨੇ ਹੁੰਦੇ ਆ ਜੀ, ਇਹਨਾਂ ਕੋਲ ਸਿਰਫ ਇੱਕ ਦਰਜ ਕਰਾਉਣਾ।
ਅੱਛਾ, ਇੱਥੇ ਇਹਨਾਂ ਨੂੰ ਦੱਸਣਾ ਹੈ, ਹਜੇ ਨਾਲ ਦੀ ਨਾਲ ਕੰਮ ਨਹੀਂ ਹੋਣਾ।
ਤੁਹਾਡਾ ਕੋਈ ਵੀ ਕੰਮ ਹੈ, ਸਾਰੇ ਉਰੇ ਜਿਹੜੇ ਇੱਕ ਵਾਰੀ ਫਾਰਮ ਭਰਤੇ ਜਿਸ ਮਕਸਦ ਵਾਸਤੇ, ਉਹਨਾਂ ਦੇ ਦਫ਼ਤਰਾਂ ਦੇ ਚਲੇ ਜਾਣੇ ਆ, ਤੁਹਾਡਾ ਕੰਮ ਹੋ ਜਾਊਗਾ, ਤੁਹਾਨੂੰ ਮੈਸੇਜ ਆ ਜਾਊਗਾ। ਆਪਣਾ ਜਾ ਕੇ ਤੁਸੀਂ ਜਿਹੜਾ ਕੰਮ ਸੁਵਿਧਾ ਕੇਂਦਰ ਦੇ ਵਿੱਚ ਹੋਣਾ, ਚਾਹੇ ਤੁਸੀਂ ਉੱਥੇ ਜਾ ਕਰਾ ਲਓ, ਚਾਹੇ ਕਿਤੇ ਕੈਫੇ ਵਾਲੇ ਕੋਲੋਂ ਕਢਾ ਲਓ, ਤੁਹਾਡਾ ਕੋਈ ਹੋਇਆ ਹੋਇਆ ਕੰਮ ਹੈ।
ਤੇ ਫਿਰ ਜਿਹੜੀ ਸਰਕਾਰ ਪਹੁੰਚੀ ਹੈ, ਫਿਰ ਇਹਦਾ ਕੀ ਫਾਇਦਾ ਹੋ ਰਿਹਾ ਇੱਥੇ ਆ ਕੇ ਜਿਹੜੇ ਕੰਮ?
ਜਾਗਰਤ ਨੇ ਵੀ ਇਹ ਸਹੂਲਤਾਂ ਵੀ ਲੋਕਾਂ ਨੂੰ ਦਿੱਤੀਆਂ ਗਈਆਂ ਗੌਰਮੈਂਟ ਵੱਲੋਂ, ਪਤਾ ਹੀ ਨਹੀਂ ਹੈਗਾ। ਆ ਲੇਬਰ ਕਾਰਡ ਲੋਕਾਂ ਨੇ ਬਣਾਏ ਹੈ, ਪਿੱਛੇ ਆਪਣਾ 2020 ਦੇ ਵਿੱਚ ਵੀ ਸਰਪੰਚ ਸਾਹਿਬ ਨੇ ਬਣਾਏ ਸੀ ਲੋਕਾਂ ਦੇ ਕਾਰਡ, ਲੋਕਾਂ ਨੂੰ ਪੈਸੇ ਮਿਲਦੇ ਰਹੇ ਆ ਪਰ ਮੰਥ 3-3 ਹਜ਼ਾਰ ਰੁਪਈਆ। ਪਰ ਉਹ ਪਤਾ ਨਹੀਂ ਜਾਂ ਤਾਂ ਜਿਨ੍ਹਾਂ ਦੇ ਬਣੇ ਹੋਏ ਆ ਉਹਨਾਂ ਨੂੰ ਨਹੀਂ ਸੀ ਪਤਾ, ਜਾਂ ਕਿਤੇ ਉਹ ਉਹਨਾਂ ਦੀ ਡੇਟ ਐਕਸਪਾਇਰ ਹੋ ਗਈ ਵੀ ਮਤਲਬ 3-3 ਸਾਲ ਵਾਸਤੇ ਸੀ, ਉਹਨੂੰ ਅਪਡੇਟ ਕਰਾਉਣਾ ਪੈਂਦਾ ਹੋਣਾ, ਲੋਕਾਂ ਨੇ ਨਹੀਂ ਕਰਾਇਆ, ਉਹਨਾਂ ਦੇ ਬੰਦ ਹੋ ਗਏ। ਉਹ ਹੁਣ ਦੁਬਾਰੇ ਫੇਰ ਲੋਕਾਂ ਨੇ ਆਪਣੇ ਜਿਹੜੇ ਲੇਬਰ ਕਾਰਡ ਹੈ ਉਹ ਬਣਾਉਣ ਵਾਸਤੇ ਤੇਰਾ ਫਾਰਮ ਭਰੇ ਹੈ, ਜੋ ਜੋ ਵੀ ਮਹਿਕਮਾ ਬਣਾਉਂਦਾ ਉਹਨਾਂ ਲੋਕਾਂ ਦੇ ਬਣ ਜਾਣਗੇ।
ਮਤਲਬ ਜੋ ਬਣਵਾ ਰਹੇ ਨੇ ਉਹਨਾਂ ਬਣ ਜਾਣ ਦੇ। ਇੱਧਰ ਮਾਤਾ ਵੀ ਹੋਰੀ ਖੜੇ ਹੋਏ ਨੇ।
ਹਾਂਜੀ, ਉਹਨਾਂ
ਸਤਿ ਸ਼੍ਰੀ ਅਕਾਲ ਮਾਤਾ, ਠੀਕ ਹੋ?
ਸਤਿ ਸ੍ਰੀ ਅਕਾਲ ਭਾਈ।
ਕੀ ਬਣਵਾ ਰਹੇ ਹੋ ਤੁਸੀਂ?
ਉਹ ਵੀਰ ਦੇਖ ਲੈ, ਤੇਰੇ ਸਾਹਮਣੇ ਆ, ਇਹ ਬਣ ਰਹੇ ਆ।
ਕਿਆ ਏ?
ਕਿਆ ਪਤਾ ਹੁਣ ਕਿਆ।
ਅਰੇ ਤੁਹਾਨੂੰ ਪਤਾ ਹੀ ਨਹੀਂ ਬਣਵਾਣ ਕੀ ਆਏ ਆ ਫਿਰ?
ਅਸੀਂ ਤਾਂ ਫਾਰਮ ਫਾਖੜੀ ਜਾ ਰਹੇ ਆ। ਹੁਣ ਮੈਂ ਪੜ੍ਹੀ ਹੋਈ ਨਹੀਂ ਹੈਗੀ, ਲਿਖੀ ਹੋਈ ਨਹੀਂ।
ਅੱਛਾ, ਆਏ ਜੇ ਤੁਹਾਡਾ ਘਰ ਆਪਣੇ ਨਾਂ ਕਰਾ ਲੈਣਾ ਫੇਰ?
ਮੇਰੇ ਕੋਲ ਤਾਂ ਘਰੇ ਨਹੀਂ ਹੈ, ਅਸੀਂ ਤਾਂ ਕਿਰਾਇਆ ਪਰ ਬੈਠੇ ਆ।
ਅੱਛਾ, ਫਿਰ ਆ ਕਾਹਦਾ ਕੀ ਕੰਮ ਕਰਾਉਣ ਆਏ ਹੋ? ਸਰਕਾਰ ਤੁਹਾਡੇ ਦੁਆਰ ਆਈ ਹੋਈ ਹੈ।
50-60 ਸਾਲ ਹੋ ਗਏ, ਸਾਨੂੰ ਘਰ ਦਵਾ ਦਿਓ। ਹੋਰ ਦੱਸ, ਆਹੀ ਕਹਿਣ ਆਏ ਆ ਵੀ ਸਾਨੂੰ ਜ਼ਮੀਨ ਦਵਾਓ, ਹਾਂ ਪਲਾਟ ਦਵਾਓ ਸਾਨੂੰ।
ਨਹੀਂ, ਤੁਸੀਂ ਕਰਵਾਉਣ ਕੀ ਆਏ ਹੋ ਹੁਣ ਇੱਥੇ? ਅੱਛਾ ਅੱਛਾ, ਇਹ ਫਿਰ ਪਟਵਾਰੀ ਸਾਹਿਬ ਨੂੰ ਕਹਿ ਰਹੇ ਹੋ ਤੁਸੀਂ?
ਹੋਰ ਕੋਈ ਹੋਵੇ, ਚਾਹੇ ਪਟਵਾਰੀ ਹੋਵੇ, ਕੋਈ ਚਾਹ ਹੋਵੇ, ਬਸ ਸਭ ਨੂੰ ਕਹਿ ਰਹੇ ਹਾਂ ਅਸੀਂ ਤਾਂ, ਸਰਪੰਚਾਂ ਨੂੰ ਵੀ, ਪੰਚਾਂ ਨੂੰ ਵੀ।
ਹੂੰ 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 ਹੋਰ ਸਰ
ਠੀਕ ਆ, ਹੋਰ ਕਿਆ ਵੀ ਜਿਹੜੀ ਸਾਡੀ ਕੰਮ ਪੇਸ਼ੀ ਆ ਸਾਡੀ, ਉਹ ਪੂਰੀ ਕਰ ਦਿਓ, ਹੋਰ ਸਾਨੂੰ ਕੋਈ ਲੋੜ ਨਹੀਂ ਹੈਗੀ।
ਜੀ। ਫਿਰ ਮਤਲਬ ਇਹਨਾਂ ਨੂੰ ਵੀ ਜਿਹੜਾ ਕਹਿੰਦੇ ਸਾਨੂੰ ਘਰ ਦਿੱਤਾ ਹੈ, ਤੁਸੀਂ ਕੀ ਕੰਮ ਕਰਾ ਰਹੇ ਹੋ?
ਆ ਮੇਰੀ ਬਹੂ ਆ।
ਅੱਛਾ,
ਅਸੀਂ ਵੀ ਇਹੀ ਚਾਹੁੰਦੇ ਸਾਨੂੰ ਘਰ ਮਿਲੇ ਜਿੱਥੇ। ਹਾਂਜੀ, 60 ਸਾਲ ਹੋ ਗਏ ਸਾਨੂੰ, ਠੀਕ ਹੈ ਜੀ। ਹਾਂਜੀ।
ਇਹ ਫਾਰਮ ਕਾਹਦਾ ਹੈ, ਤੁਸੀਂ ਇਹ ਭਰ ਰਹੇ ਹੋ?
ਇਹ ਜੀ ਸਾਡਾ ਉਹ ਆ ਜਨਮ ਉਹਦਾ ਸਰਟੀਫਿਕੇਟ ਦੇ।
ਮਤਲਬ ਕੋਈ ਕੰਮ ਤੁਸੀਂ ਕੀ ਕਰਾਉਣ ਆਏ ਹੋ?
मैं तो राशन कार्ड बनवाने आई हूँ।
ਬਣ ਗਿਆ ਤੁਹਾਡਾ?
हाँ, जमा कर दिए फार्म।
ਅੱਛਾ, ਹੋ ਗਏ।
हाँ जी, हाँ जी, हाँ जी,
ਸੌਖਾ ਹੈ ਹੁਣ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ ਕਹਿੰਦੇ।
हाँ जी, हाँ जी, 100 का ही है, बस 100 का ही है।
ਸੌਖਾ ਹੈ। ਤਾਂ ਕੀ ਹਾਲ ਹੈ ਭਾਜੀ, ਠੀਕ ਹੋ?
ਐਨ ਵਧੀਆ, ਫਸਟ ਕਲਾਸ ਜੀ।
ਕੀ ਕੀ ਕੰਮ ਹੋ ਰਹੇ ਨੇ ਇੱਥੇ ਲੋਕਾਂ ਦੇ? ਅਫਸਰ ਆਏ ਹੋਏ ਨੇ ਵੱਡੇ ਵੱਡੇ, ਸਾਰੇ ਬੈਠੇ ਹੋਏ ਨੇ।
ਹਾਂਜੀ ਹਾਂ, ਇੱਥੇ ਸਾਰੇ ਵਿਭਾਗਾਂ ਦਾ ਕੰਮ ਹੋ ਰਿਹਾ ਜੀ।
ਹੂੰ ਹੂੰ
ਕੋਈ ਹੋਵੇ ਆਪਣਾ ਸਪਲਾਈ, ਫੂਡ ਸਪਲਾਈ, ਬਿਜਲੀ ਵਿਭਾਗ, ਸਾਂਝ ਕੇਂਦਰ, ਮਤਲਬ ਲਗਭਗ ਜਿਹੜੇ ਆਪਣੇ ਆਮ ਫੈਸਿਲਿਟੀ ਵਾਲੇ ਕੰਮ ਹੁੰਦੇ ਜਿੱਥੇ ਲੋਕਾਂ ਨੂੰ ਘੁੰਮਣਾ ਫਿਰਨਾ ਪੈਂਦਾ, ਉਹ ਸਾਰੇ ਹੀ ਇੱਥੇ ਆਪਣੇ ਹਾਜ਼ਰ ਹੈ।
ਹੂੰ ਓਕੇ।
ਉਹ ਆਪਣੇ ਸਾਰੇ ਕੰਮ ਹੋ ਰਹੇ ਨੇ, ਬੰਦਿਆਂ ਦੇ ਕਰਾ ਰਹੇ। ਜੇ ਕਿਸੇ ਦਾ ਨਹੀਂ ਤਾਂ ਉਹਨੂੰ ਦੱਸਿਆ ਜਾ ਰਿਹਾ ਵੀ ਤੇਰਾ ਇਸ ਤਰ੍ਹਾਂ ਕੰਮ ਹੋਣਾ, ਵੀ ਆ ਆਪਣੇ ਕਾਗਜ਼ ਤਿਆਰ ਕਰਕੇ ਰੱਖ।
ਹੂੰ
ਇਹ ਮੇਰੇ ਹਿਸਾਬ ਨਾਲ ਭਗਵੰਤ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ, ਜਿਹੜੇ ਕੰਮਾਂ ਨੂੰ ਲੋਕ ਧੱਕੇ ਖਾਂਦੇ ਫਿਰਦੇ।
ਇੱਥੇ ਨਾਲ ਦੀ ਨਾਲ ਕੰਮ ਹੋ ਜਾਂਦਾ ਜਾਂ ਫਿਰ ਸਮਾਂ ਲੱਗਦਾ ਉਸ ਨੂੰ ਵੀ ਕਿ ਇੱਥੇ ਫਾਰਮ ਹੀ ਫਿਲ ਹੋ ਰਿਹਾ ਇਕੱਲੇ?
ਨਹੀਂ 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 ਨਹੀਂ, ਜਿਹੜਾ ਕੰਮ ਹੋਣੇ ਵਾਲਾ ਹੈ ਉਰੇ ਮੌਕੇ ਪਰ ਹੋਣੇ ਵਾਲਾ, ਉਹ ਇੱਥੇ ਹੀ ਹੋ ਰਿਹਾ।
ਹੂੰ
ਕਈ ਕੰਮ ਇਹੋ ਜਿਹੇ ਹੁੰਦੇ ਜੀ ਜਿਹੜਿਆਂ ਦਾ ਪ੍ਰੋਸੀਜਰ ਹੁੰਦਾ, ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਵੀ ਇਹ ਕਾਗਜ਼ ਆਪਾਂ ਨੂੰ ਚਾਹੀਦੇ ਹੀ ਚਾਹੀਦੇ ਹੈ।
ਹੂੰ
ਉਹ ਆਪਣਾ ਇਹ ਦੱਸ ਦਿੰਦੇ ਵੀ ਤੁਸੀਂ ਇਹ ਕਾਗਜ਼ ਲਿਆ ਕੇ ਸਾਨੂੰ ਦੇ ਦਿਓ ਵੀ ਅਸੀਂ ਤੁਹਾਡੀ ਪ੍ਰੋਸੈਸ ਵਿੱਚ ਪਾ ਦਿੰਦੇ, ਜਿਹੜਾ ਕੰਮ ਤੁਹਾਡਾ ਛੇਤੀ ਹੋ ਜਾਊਗਾ।
ਹੂੰ ਹੂੰ
ਉਹ ਵੀ ਆਪਣਾ ਕੋਈ ਜਵਾਬ ਨਹੀਂ ਦਿੰਦੇ ਵੀ ਹਾਂ ਤੁਹਾਡਾ ਕਰਕੇ ਦਊਂਗੇ ਕੰਮ।
ਹੂੰ
ਬਾਕੀ ਆਪਣਾ ਸਰਕਾਰ ਬੰਦਿਆਂ ਦੇ ਨਾਲ ਹੈ, ਆਮ ਬੰਦੇ ਦੇ ਨਾਲ ਹੈ, ਗੈਲ ਹੋ ਕੇ ਕਰਵਾ ਰਹੀ ਵੀ ਹਾਂ ਕਿਹਾ ਵਾ ਸਾਨੂੰ ਜਿੰਨੇ ਵੀ ਉਰੇ ਅਹੁਦੇਦਾਰ ਹੈ ਵੀ ਹਾਂ ਗੈਲ ਹੋ ਕੇ ਦੇਖ ਕੇ ਕਰਵਾਓ ਕੰਮ ਵੀ।
ਹੂੰ ਮਤਲਬ ਨਾਲ ਦੀ ਨਾਲ ਹੋਈ ਜਾ ਰਿਹਾ।
ਹਾਂਜੀ, ਨਾਲ ਦੀ ਨਾਲ ਹੋ।
ਇੱਧਰ ਵੀ ਪਿੰਡ ਦੇ ਬੈਠੇ ਹੋਏ ਨੇ। ਬਾਈ ਕੀ ਹਾਲ? ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂ, ਵਧੀਆ ਜੀ।
ਕੀ ਕਰਵਾ ਰਹੇ ਹੋ ਅੱਜ ਇੱਥੇ ਬੈਠੇ ਹੋਏ ਹੋ?
ਬਸ ਜੀ, ਇਹਨਾਂ ਦੇ ਕੰਮ ਕਰਾ ਰਹੇ ਮੁੰਡਿਆਂ ਦੇ ਨਾਲ।
ਅੱਛਾ, ਤੁਸੀਂ ਨਾਲ ਵਿਚੋਲੇ ਆ।
ਹਾਂਜੀ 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 ਹਾਂਜੀ।
ਕੀ ਕੀ ਕੁਛ ਕੰਮ ਕਰਵਾ ਰਹੇ ਹੋ, ਕੀ ਕੁਛ ਹੋ ਗਿਆ ਹੁਣ ਤੱਕ?
ਕੰਮ ਇੱਥੇ ਦੇਖੋ ਜੀ, ਜਿਹੜੇ ਆਪਣਾ ਕਿਸੇ ਦਾ ਰਾਸ਼ਨ ਕਾਰਡ ਬਣਨਾ, ਕਿਸੇ ਦੀ ਪੈਨਸ਼ਨ ਲੱਗਣੀ ਹੈ, ਹੋਰ ਸਾਰੇ ਕੰਮ ਇੱਥੇ ਹੋ ਰਹੇ ਨੇ।
ਹੂੰ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ ਕਿਤੇ ਕੋਈ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਹੂੰ ਪਹਿਲਾਂ ਹੁੰਦੀ ਸੀ ਦਿੱਕਤ ਵੀ ਕਿ ਜਾਣਾ ਦਫ਼ਤਰਾਂ ਦੇ ਵਿੱਚ?
ਪਹਿਲਾਂ ਪਹਿਲਾਂ ਤਾਂ ਸਾਨੂੰ ਦਫ਼ਤਰਾਂ ਤਾਂ ਹੈਰਾਨਗੀ ਹੁੰਦੀ ਉਹ ਸੀ। ਹਾਂਜੀ,
ਇਹ ਉਹੀ ਅਫਸਰ ਨੇ ਜਿਹੜੇ ਪਹਿਲਾਂ ਜਿੱਤੇ ਜਾਂਦੇ ਜਿਨ੍ਹਾਂ ਦੇ ਕੋਲ, ਹੁਣ ਕੀ ਕਹਿੰਦੇ ਆ?
ਬਿਲਕੁਲ ਬਿਲਕੁਲ ਹੈ।
ਪਿਆਰ ਨਾਲ ਹੀ ਕਰਦੇ ਹੋਣੇ ਗੱਲ ਹੁਣ ਤਾਂ।
ਹਾਂ ਨਾ, ਪਿਆਰ, ਹੁਣ ਤਾਂ ਪਿਆਰ ਨਾਲ ਗੱਲ ਕਰਦੇ, ਵਧੀਆ।
ਹੂੰ ਤੁਸੀਂ ਕੀ ਕਰਾ ਰਹੇ?
ਮੈਂ ਇੱਕ ਬੰਦੇ ਨੂੰ ਲਿਆਇਆ ਤਾਂ ਕਈ ਦਿਨ ਦਾ ਇਕੱਠਿਆ ਪਤਾ ਮੈਂ ਸਰੀਰ
ਤੁਸੀਂ ਕੀ ਕਰਵਾ ਰਹੇ?
ਮੈਂ ਤਾਂ ਕੁਝ ਨਹੀਂ ਕਰਾ ਰਿਹਾ ਜੀ।
ਅੱਛਾ, ਕੁਝ ਨਹੀਂ ਕਰਵਾ ਰਹੇ।
ਉਹ ਸਰਪੰਚ ਸਾਹਿਬ ਨੂੰ ਪੁੱਛੋ।
ਅੰਕਲ, ਤੁਸੀਂ ਕੀ ਕਰਵਾ ਰਹੇ ਹੋ?
ਅਸਾਂ ਜੀ ਕੁਛ ਨਹੀਂ ਕਰਾਉਣ ਆਏ।
ਕਿਉਂ? ਸਰਕਾਰ ਤਾਂ ਤੁਹਾਡੇ ਦੁਆਰ ਆਈ ਹੋਈ ਹੈ।
ਨਹੀਂ ਜੀ, ਪਈ ਆਈ ਵੈ, ਕੋਈ
ਹੂੰ
ਇਹ ਤਾਂ ਹੱਲਾ ਸ਼ੇਰੀ ਦੇਣੇ ਆਏ ਸਰਕਾਰੀ ਕੰਮਾਂ ਨੂੰ
ਕੰਮ ਨਹੀਂ ਹੈ ਸਾਡਾ। ਅਸਾਂ ਹੱਲਾ ਸ਼ੇਰੀ ਦੇਣੇ ਆਏ ਆ, ਕਰਾਉਣ
ਹੂੰ
ਵੀ ਵਧੀਆ ਕੰਮ ਹੋ ਰਿਹਾ।
ਕੁਛ ਨਹੀਂ ਆਏ।
ਨਹੀਂ, ਸਰਕਾਰ ਵਧੀਆ ਕਾਰਗੁਜ਼ਾਰੀ ਕਰ ਰਹੀ ਹੈ ਕਿ ਨਹੀਂ?
ਬਿਲਕੁਲ ਵਧੀਆ ਕਰ ਰਹੀ ਹੈ ਜੀ।
ਮੈਨੂੰ ਤਾਂ ਨਾਰਾਜ਼ਗੀ ਲੱਗ ਰਹੀ ਹੈ ਤੁਹਾਡੀ।
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਵਧੀਆ ਕਰ ਰਹੀ ਹੈ, ਬਿਲਕੁਲ ਵਧੀਆ ਕਰ ਰਹੀ ਹੈ ਜੀ।
ਵਧੀਆ ਕਰ ਰਹੀ ਹੈ। ਕੀ ਕੁਝ ਹੋ ਗਿਆ ਹੁਣ ਪਿੰਡ ਦੇ ਵਿੱਚ ਤੁਹਾਨੂੰ ਜਦੋਂ ਦੀ ਸਰਕਾਰ ਬਣੀ ਹੈ ਜਾਂ ਹੁਣ ਇਹ ਕੰਮਾਂ ਨੂੰ ਦੇਖ ਕੇ?
ਬਹੁਤ ਕੁਝ ਹੋ ਗਿਆ ਜੀ।
ਗਰਾਂਟਾਂ ਗਰੂੰਟਾਂ ਮਿਲ ਗਈਆਂ?
ਹਾਂ ਜੀ, ਮਿਲ ਗਿਆ, ਸਾਰਾ ਕੁਝ ਮਿਲ ਗਿਆ ਜੀ।
ਹਾਂਜੀ ਹਾਂ, ਸਾਰਾ ਕੁਝ ਮਿਲ ਰਿਹਾ।
ਹਾਂ, ਮਿਲ ਰਿਹਾ।
ਉਹ ਤੁਹਾਨੂੰ ਸਰਪੰਚ ਸਾਹਿਬ ਦੱਸ ਦੂੰਗੇ ਮੌਕੇ 'ਤੇ ਜਦ ਤੁਸੀਂ ਗੱਲ ਕਰੋਗੇ ਵੀ ਗਰਾਂਟਾਂ
ਹਾਂ ਜੀ, ਹਾਂ,
ਮਤਲਬ ਸਾਰਾ ਕੁਝ ਹੋ ਰਿਹਾ।
ਬਾਰੇ ਹੁਣ ਇਹ
ਹੋ ਰਿਹਾ ਜੀ, ਬਹੁਤ ਬਹੁਤ ਕੁਝ ਹੋ ਰਿਹਾ। ਹਾਂ।
ਸਰਪੰਚ ਸਾਹਿਬ ਸਾਡੇ ਨਾਲ ਨੇ, ਜੱਸੀ ਸਰਪੰਚ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਠੀਕ ਆ ਬਾਈ, ਤੁਹਾਡਾ ਜੀ ਆਇਆਂ ਸਨੀ ਸਾਰਿਆਂ ਦਾ, ਤਾਂ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ।
ਬਾਈ ਇਹ ਜੋ ਸਰਕਾਰ ਵੱਲੋਂ ਕਾਰਗੁਜ਼ਾਰੀ ਹੋ ਰਹੀ ਹੈ, ਇੱਧਰ ਨੂੰ ਆ ਜਾਓ ਥੋੜੇ ਧੁੱਪ ਦੀ।
ਹਾਂ
ਇਹ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੇ ਕੰਮ ਜਿਹੜੇ ਲੋਕਾਂ ਦੇ ਉਹ ਹੋ ਰਹੇ ਨੇ ਅਸਲ ਦੇ ਵਿੱਚ ਜਿਹੜੇ ਹੋਣੇ ਚਾਹੀਦੇ ਨੇ?
ਹਾਂ, ਨਹੀਂ ਦੇਖੋ, ਜਿਹੜਾ ਜਿੰਨੀ ਕੁ ਹੈਗਾ ਹਨੀ, ਜਿਹੜਾ ਸੁਵਿਧਾ ਸੈਂਟਰਾਂ 'ਚ ਜਿਹੜੇ ਲੋਕਾਂ ਨੇ ਧੱਕੇ ਖਾਣੇ ਸੀ, ਉਹ ਤਾਂ ਹੈਗਾ, ਬਣ ਰਹੇ ਨੇ ਲੇਬਰ ਦੇ ਫਾਰਮ, ਪਰ ਜਮ੍ਹਾਂ ਉੱਥੇ ਹੀ ਹੋਣੇ ਆ। ਜੇ ਇੱਕ ਕਿਤੇ ਜਮ੍ਹਾਂ ਵੀ ਉਰੀ ਹੋਣ ਲੱਗ ਜਾਂਦੇ ਫਿਰ ਸ਼ਾਇਦ ਗੱਲ ਹੋਣੀ। ਉਹਦੇ ਡਾਕੂਮੈਂਟ ਭਰ ਹੋ ਰਹੇ ਆ, ਫਾਰਮ ਜਮ੍ਹਾਂ ਉੱਥੇ ਹੀ ਹੋਣਗੇ। ਜਿਹੜੀ ਜ਼ਿਆਦਾ ਸਾਨੂੰ ਦਿੱਕਤ ਲੱਗ ਰਹੀ ਆ, ਜਿੱਦਾਂ ਹੁਣ ਮੈਂ ਸਰਪੰਚ ਹਾਂ, ਮੈਨੂੰ ਲੱਗ ਰਿਹਾ ਉਹ ਥੋੜ੍ਹੀ ਜਿਹੀ ਚੱਕਰ ਇਹ ਪੈ ਰਿਹਾ ਵੀ ਜਿਹੜੇ ਆਪਣੇ ਆਟੇ ਦਾਲ ਵਾਲੇ ਕਾਰਡ ਹੈਗੇ ਆ, ਜੇ ਕਿਤੇ ਉਹ ਬਣਦੇ ਹੁੰਦੇ ਫਿਰ ਥੋੜ੍ਹਾ ਫਾਇਦਾ ਸੀ, ਕਿਉਂਕਿ ਉਹ ਆਟੇ ਦਾਲ ਦਾ ਜਦੋਂ ਕਾਰਡ ਬਣਨਾ ਉਹ ਤੋਂ ਬਾਅਦ ਅੱਗੇ ਫੈਸਿਲਿਟੀਆਂ ਸ਼ੁਰੂ ਹੋਣੀਆਂ। ਹੁਣ ਇਹ ਬਾਈ ਖੜਾ, ਇਹ ਨਹੀਂ, ਇੱਕ ਬਾਈ ਹੋਰ ਹੈ, ਉਹ ਬਾਈ ਖੜਾ ਹੈ ਨੀ, ਉਹਦਾ ਆਟੇ ਦਾਲ ਦਾ ਕਾਰਡ ਵੀ ਬਣਿਆ ਹੋਇਆ, ਪਰ ਉਹਦਾ ਵਿਚਾਰੇ ਦਾ ਅੱਗੇ ਆਯੁਸ਼ਮਾਨ ਕਾਰਡ ਨਹੀਂ ਬਣ ਰਿਹਾ, ਕੋਈ ਹੋਰ ਫੈਸਿਲਿਟੀ ਨਹੀਂ ਆ ਰਹੀ। ਉਹ ਇਸ ਕਰਕੇ ਉਹ ਕੋਈ ਇਹ ਨਹੀਂ ਹੈਗਾ। ਅਤੇ ਫਿਲਹਾਲ ਤਾਂ ਚੱਲ ਰਿਹਾ ਕੰਮ, ਦੇਖਦੇ ਹਾਂ ਹੁਣ ਵੀ ਗਾਹਾਂ ਕੀ ਹੁੰਦਾ, ਵੀ ਜਿਹੜੇ ਫਾਰਮ ਹੈਗੇ ਆ ਭਰ ਹੋ ਰਹੇ ਆ ਪ੍ਰੋਪਰ। ਬਸ ਇੱਕ ਆਹੀ ਥੋੜ੍ਹੀ ਜਿਹੀ ਕਮੀ ਜ਼ਰੂਰ ਰਹਿ ਗਈ, ਜੇ ਕਿਤੇ ਉਹ ਆ ਜਾਂਦਾ ਫਿਰ ਜਮਾਂ ਹੀ ਮਤਲਬ ਠੀਕ ਹੋ ਜਾਣਾ ਕੰਮ।
ਕੀ ਲੱਗਦਾ ਕਿ ਅਸਲ ਕੰਮ ਹੀ ਉਹੀ ਹੈ ਵੀ ਜਿਹੜੀ ਜੜ੍ਹ ਤੋਂ ਚੀਜ਼ ਹੋਣੀ ਚਾਹੀਦੀ ਸੀ ਉਹੀ?
ਹਾਂ, ਜਿਹੜੀ ਯਾਰ ਬਾਈ ਜਿਹੜੀ ਫੈਸਿਲਿਟੀ ਆ ਹੁਣ ਇੱਕ ਹਰੇਕ ਉਹਦੀ ਹੈ, ਜਿਹੜੀ ਫੈਸਿਲਿਟੀ ਹੈ ਨਾ, ਉਹ ਆਟੇ ਦਾਲ ਵਾਲੇ ਕਾਰਡ ਤੋਂ ਹੀ ਸ਼ੁਰੂ ਹੁੰਦੀ ਹੈ। ਜਿਹੜੀਆਂ ਅਸਲੀ ਫੈਸਿਲਿਟੀਆਂ, ਜਿਵੇਂ ਮੰਨ ਲਓ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਰਡ ਬਣਾਉਣਾ, ਕੋਈ ਆਯੁਸ਼ਮਾਨ ਕਾਰਡ ਬਣਾਉਣਾ ਜਾਂ ਕੁਛ ਵੀ, ਜਿਹੜੀ ਚੀਜ਼ ਨਾ ਉਹ ਕਾਰਡ ਜਿਹਦਾ ਬਣਿਆ ਹੋਇਆ ਉਹ ਤੋਂ ਬਾਅਦ ਹੀ ਸ਼ੁਰੂ ਹੁੰਦਾ, ਉਹ ਵੀ ਰਜਿਸਟਰਡ ਹੋਣਾ ਚਾਹੀਦਾ। ਹੁਣ ਮੰਨ ਲਓ ਵੀ ਜਿਵੇਂ ਜੱਟ ਭਾਈਚਾਰੇ ਚੋਂ ਵੀ ਹੈਗੇ ਆ ਬੰਦੇ, ਉਹਨਾਂ ਦੇ ਕਿਉਂਕਿ 2.5 ਕਿੱਲਿਆਂ ਤੋਂ ਥੱਲੇ ਬਣਦੇ ਆ, ਇਹ ਕਾਰਡ ਬਣ ਜਾਂਦਾ। ਫਿਰ ਉਹ ਤੋਂ ਬਾਅਦ ਜਿਹੜਾ ਜੇ ਫਾਰਮ ਹੈ, ਮੰਨ ਲਓ ਮੈਂ ਜੇ ਫਾਰਮ ਲਿਆ ਹੋਇਆ, ਉਹ ਇੱਥੋਂ ਬਣ ਹੀ ਨਹੀਂ ਸਕਦਾ। ਉਹ ਬਣਦਾ ਹੈਗਾ ਮੰਡੀਕਰਨ ਬੋਰਡ 'ਚ ਜਾ ਕੇ, ਉਹਦੇ 'ਚ ਰਜਿਸਟਰਡ ਹੋਊਗਾ। ਪਤਾ ਨਹੀਂ ਜਿਹੜੇ ਸਾਡੇ ਆੜ੍ਹਤੀਆਂ ਜਾਂ ਤਾਂ ਉਹ ਰਜਿਸਟਰਡ ਨਹੀਂ ਕਰਾਉਂਦੇ ਜਾਂ ਕੀ ਗੱਲ ਹੈ, ਮਤਲਬ ਉੱਥੇ ਇਹ ਬਸ ਇੱਕ ਇਹਦੇ ਰਿਗਾਰਡਿੰਗ ਜਿਹੜੀ ਗੱਲ ਹੈਗੀ ਉਹ ਥੋੜ੍ਹੀ ਕਮੀ ਹੈਗੀ ਆ। ਊਂ ਜਿਹੜੇ ਜਿਸ ਤਰ੍ਹਾਂ ਹੁਣ ਮੰਨ ਲਓ ਲੋਕ ਰੋਜ਼ ਆਧਾਰ ਕਾਰਡ 'ਤੇ ਧੱਕੇ ਖਾਂਦੇ ਆ, ਜਾਂ ਜਨਮ ਮੌਤ, ਜਾਂ ਮੰਨ ਲਓ ਕਈ ਜਗ੍ਹਾ ਪਟਵਾਰੀ ਦਾ ਕੋਈ ਕੰਮ ਹੁੰਦਾ ਵੀ ਇੱਕ ਕਲੈਰੀਕਲ ਕੋਈ ਮਿਸਟੇਕ ਹੁੰਦੀ ਹੈ, ਜਾਂ ਆਧਾਰ ਕਾਰਡ 'ਚ ਉਮਰ ਗਲਤ ਹੈਗੀ ਆ ਜਾਂ ਕੁਛ ਇਹੋ ਜਿਹੀਆਂ, ਉਹ ਸਾਰੀਆਂ ਜਿਹੜੇ ਕਿਉਂਕਿ ਇਹ ਮਿਸਟੇਕਾਂ ਉਹਨਾਂ ਦੀ ਹੁੰਦੀਆਂ ਜਿਹੜੇ ਵਿਚਾਰੇ ਬਜ਼ੁਰਗ ਹੁੰਦੇ ਜਾਂ ਅਨਪੜ੍ਹ ਹੁੰਦੇ।
ਠੀਕ ਹੈ, ਉਹਨਾਂ ਦੀ ਜਿਹੜੀ ਖੱਜਲ ਖਵਾਰੀ ਤੀ ਉਹ ਸੈੱਟ ਅੱਜ ਹੋ ਜੇ ਚੜ ਗਏ ਸਿਰੇ ਹਨੀ।
ਹੁਣ ਇਹ ਸੁਧਾਰ ਕਿਵੇਂ ਹੋਏਗਾ? ਜਿਹੜੀਆਂ ਚੀਜ਼ਾਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਰਡ ਜਿਹੜਾ ਹੈ ਬਣਨਾ ਚਾਹੀਦਾ, ਉਹਦਾ ਸੁਧਾਰ ਕਿਵੇਂ ਹੋਏਗਾ? ਕਿਹੜਾ ਮਹਿਕਮਾ ਕਰੇਗਾ?
ਹੁਣ ਉਹ ਬਣਦਾ ਆਪਣਾ ਫੂਡ ਐਂਡ ਸਪਲਾਈ, ਉਹ ਇੱਥੇ ਉਹੀ ਨਹੀਂ ਹੈਗਾ।
ਹੂੰ ਹੂੰ
ਬਸ ਜੇ ਉਹ ਹੁੰਦਾ ਫਿਰ ਮਤਲਬ ਫਿਰ ਸਾਰਾ ਕੁਝ ਕਲੀਅਰ ਤਾ। ਉਹ ਉਰੇ ਤੁਸੀਂ ਕਿਤੇ ਵੀ ਤੁਸੀਂ ਹੁਣ ਮੁਆਇਨਾ ਕਰਨਾ, ਸਾਰਾ ਕੁਝ ਸੈੱਟ ਹੈ, ਉਹ ਜਾ ਕੇ ਉੱਥੇ ਹੀ ਚੱਕਰ ਪੈਣਾ, ਹੋਰ ਕੁਝ ਨਹੀਂ।
ਹੂੰ ਹੂੰ ਹੂੰ
ਬਾਕੀ ਸਾਰਾ ਠੀਕ ਹੈ ਮੇਰੇ ਖਿਆਲ ਆ ਵੀ ਹੈਗੇ ਬਾਈ
ਹੋਰ ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ
ਜੀ।
ਸਾਰੇ A to Z।
ਕਾਰਡ ਦੀ ਗੱਲ ਕਰਦੇ ਨਾ ਵੀ ਜਿਹੜਾ ਆਯੁਸ਼ਮਾਨ ਕਾਰਡ ਹੈ, ਆਯੁਸ਼ਮਾਨ ਕਾਰਡ ਜਿਹੜਾ ਹੈਗਾ ਆਨਲਾਈਨ ਜਿਹੜਾ ਬੈਨੀਫੀਸ਼ੀਅਰੀ ਪੋਰਟਲ ਦੇ ਵਿੱਚ ਚੜ੍ਹਿਆ ਵਾ ਜਿਸ ਬੰਦੇ ਦਾ ਨਾਮ, ਆਨਲਾਈਨ ਬਣਦਾ ਹੈ। ਤਕਰੀਬਨ ਮੈਂ ਖੁਦ ਆਪਣੇ ਬੱਲੋ ਮਾਜਰੇ ਪਿੰਡ ਦੇ 90 ਤੋਂ 95 ਕਾਰਡ ਬਣਾ ਚੁੱਕਿਆ ਔਰ ਬਣੇ ਹੋਏ ਆ, ਉਹਨਾਂ ਲੋਕਾਂ ਦੇ ਕਾਰਡ ਬਣਾਏ ਆ ਮੈਂ। ਅਤੇ ਬਾਕੀ ਜਿਹਦਾ ਰੀਨਿਊ ਹੋਣਾ ਰੀਨਿਊ ਵੀ ਕਰ ਰਹੇ ਆ। ਜਿਹੜਾ ਆਯੁਸ਼ਮਾਨ ਕਾਰਡ ਹੈ, ਚਾਹੇ ਉਹ ਕਿਸਾਨ ਭਰਾ ਹੈ ਕੋਈ, ਉਹਦਾ ਜੇ ਫਾਰਮ ਆਨਲਾਈਨ ਹੋਣਾ ਚਾਹੀਦਾ, ਬੈਨੀਫੀਸ਼ੀਅਰੀ 'ਚ ਉਹਦਾ ਪੋਰਟਲ 'ਚ ਚੜ੍ਹਿਆ ਹੋਣਾ ਚਾਹੀਦਾ। ਜਦੋਂ ਚੜ੍ਹਿਆ ਆਪਾਂ ਉਹਨੂੰ ਕਾਰਡ ਨੂੰ ਆਨਲਾਈਨ ਖੁਦ ਵੀ ਬਣਾ ਸਕਦੇ ਹਾਂ।
ਉਹ ਕਿਵੇਂ ਚੜੇਗਾ? ਉਹੀ ਤਾਂ ਸਰਪੰਚ ਸਾਹਿਬ ਕਹਿ ਰਹੇ ਨੇ। ਜੀ ਜੀ, ਤਾਂ ਇਹ ਚੀਜ਼ਾਂ ਨੇ, ਪਰ ਅਸਲ ਦੇ ਵਿੱਚ ਅਸੀਂ ਬਜ਼ੁਰਗਾਂ
ਮਿਲ ਲਓ ਮਾੜਾ ਜਿਹਾ, ਦੁਬਾਰਾ ਫੇਰ ਕਰ ਲੈਂਦੇ ਗੱਲ।
ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਕੰਮ ਕਰਵਾ ਰਹੇ ਨੇ, ਪਰ ਕਈਆਂ ਦੇ ਕਹਿੰਦੇ 5 ਲੱਖ ਵਾਲੇ ਕਾਰਡ ਦੀ ਵੀ ਦਿੱਕਤ ਹੈਗੀ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਬਣਵਾ ਲਏ ਕਾਰਡ ਕੂਡ ਕੋਈ ਕਿ ਨਹੀਂ? ਆ ਫਾਰਮ ਜੇ ਵਾਹਵਾ ਚੱਕੀ ਫਿਰਦੇ ਹੋ।
ਉਹ ਯਾਰ ਇਹ ਤਾਂ ਜ਼ਮੀਨ ਦਾ ਬਾਈ ਵਿਰਾਸਤ ਚੜਾਉਣੀ ਹੈ।
ਅੱਛਾ।
ਉਹ ਮੇਰੇ ਕੋਲ ਵਸੀਤਾਂ ਵੀ ਹੈਗੀਆਂ, ਸਭ ਕੁਛ ਹੈ।
ਹੂੰ
ਉਹ ਪਟਵਾਰੀ ਮੰਨਦੇ ਨਹੀਂ, ਕਹਿੰਦਾ ਉਹ ਬਜ਼ੁਰਗ ਦਾ 60 ਸਾਲ ਪਹਿਲਾਂ ਨਿਧਨ ਹੋ ਗਿਆ, ਜਦ ਜ਼ਿਲ੍ਹਾ ਸਾਡਾ ਅੰਬਾਲਾ ਸੀਗਾ।
ਹੂੰ ਹੂੰ
ਉਹ ਮੈਨੂੰ ਮਿਲਦੇ ਨਹੀਂ ਸਰਟੀਫਿਕੇਟ ਕਿੱਥੇ।
ਅੱਛਾ।
ਜਦੋਂ ਜਣੀ ਮੇਰੇ ਬਾਪ ਦੇ ਨਾਲ ਜ਼ਮੀਨ ਚੜ੍ਹ ਗਈ, ਫਿਰ ਉਹ ਤਾਂ ਸਾਡੇ ਨਾਲ ਚੜ੍ਹਨੀ ਚਾਹੀਦੀ ਹੈ ਉਹਦਾ ਮੇਰੇ ਵੀ ਕੀ ਪਾਉਣੇ ਵਿੱਚ।
ਹੂੰ ਹੂੰ ਅੱਛਾ, ਉਹ ਜ਼ਮੀਨ ਜਿਹੜੀ ਤੁਹਾਡੇ ਨਾਂ ਚੜ੍ਹ ਨਹੀਂ ਰਹੀ, ਉਹ ਜਿਹੜੇ ਵਿਰਾਸਤ ਨਹੀਂ ਚੜ੍ਹ ਰਹੀ, ਤੇ ਉਹ ਫਿਰ ਤੁਹਾਡੇ ਤੋਂ ਸਰਟੀਫਿਕੇਟ ਮੰਗ ਰਹੇ ਆ।
ਨਹੀਂ, ਵਿਰਾਸਤ, ਹਾਂ, ਉਹ ਨਹੀਂ ਚੜ੍ਹਦੀ, ਉਹ ਮੰਗ ਰਿਹਾ ਬਸ ਤੁਸੀਂ
ਮਾਨ ਸਾਹਿਬ ਤਾਂ ਕਹਿੰਦੇ ਕਿ ਅਸੀਂ ਨਹੀਂ ਪਰੇਸ਼ਾਨ ਹੋਣ ਦੇਵਾਂਗੇ। ਇੱਕ ਪਿੱਛੇ ਜੇ ਬਾਈਕ ਵੀ ਦਵਾਈ ਸੀ।
ਹੋ ਰਿਹਾ ਜੀ। ਮੈਂ ਤਾਂ ਮਹੀਨਾ ਹੋ ਗਿਆ ਘੁੰਮਦੇ ਨੂੰ, ਮਹੀਨਾ ਹੋ ਗਿਆ ਘੁੰਮਦੇ ਨੂੰ। ਪਟਵਾਰੀ ਸਾਹਿਬ ਕਹਿੰਦੇ ਨੇ ਉਹੀ ਲੇਖਾ ਤਾਂ ਹੋਊਗਾ ਭਾਈ।
ਹੂੰ
ਸਭ ਕੁਝ ਦਿਖਾ ਲਿਆ, ਨਾਂ ਵੀ ਦਿਖਾ ਲਿਆ।
ਹੂੰ ਇਹ ਪਹਿਲਾਂ ਫਿਰ ਵਿਰਾਸਤ ਕਿਵੇਂ ਚੜ੍ਹ ਗਈ ਤੁਹਾਡੇ ਬਾਪੂ ਦੇ ਨਾਮ, ਫਿਰ ਹੁਣ ਤੁਹਾਡੇ ਨਾਂ ਕਿਉਂ ਨਹੀਂ ਚੜ੍ਹ ਰਹੀ?
ਹਾਂਜੀ, ਇਹਦਾ ਜੀ ਪਤਾ ਨਹੀਂ।
ਉਸੇ ਤਰੀਕੇ ਨਾਲ ਚੱਲ ਸਕਦੀ ਸੀ ਕਿ ਨਹੀਂ?
ਬਾਪੂ ਦੀ ਡੈਥ ਹੋ ਗਈ, 10-12 ਸਾਲ ਹੋ ਗਏ।
ਹੂੰ ਹੂੰ
ਹੁਣ ਸਾਨੂੰ ਪਤਾ ਨਹੀਂ ਤਾਂ ਇਸ ਚੀਜ਼ਾਂ ਦਾ।
ਹੂੰ
ਬਾਪੂ ਨੇ ਸਾਡੇ ਨਾਲ ਵਸੀਤ ਬਣਾਈ ਹੋਈ ਹੈ, ਰਜਿਸਟਰਡ ਵਸੀਤ ਹੈ।
ਹੂੰ
ਵਸੀਤ ਕੇ ਮਤਲਬ ਤਾਂ ਚੜ੍ਹਨੀ ਚਾਹੀਦੀ ਹੈ, ਉਹ ਚੜ੍ਹਦੀ ਨਹੀਂ ਹੈ।
ਹੂੰ ਕਿਉਂ, ਅਜਿਹਾ ਕਾਰਨ ਕੀ ਹੈ ਫਿਰ? ਕਿਉਂ ਪਰੇਸ਼ਾਨ ਕਰ ਰਹੇ ਫਿਰ ਤੁਹਾਨੂੰ?
ਪਰੇਸ਼ਾਨ ਉਹ ਕਹਿ ਰਿਹਾ ਹੁਣ ਪਟਵਾਰੀ ਕਹਿੰਦਾ ਵੀ ਇਹ ਹੋਣਾ ਨਹੀਂ ਹੈ।
ਅੱਛਾ
ਮੈਂ ਤਾਂ ਲਿਖਵਾ ਵੀ ਲਿਆ, ਸਭ ਕੁਝ ਲਿਖਵਾ ਲਿਆ। ਮੌਤ ਦਾ ਸਰਟੀਫਿਕੇਟ ਮੰਗਦੇ, ਮੌਤ ਦਾ ਮੈਂ ਕਿੱਥੋਂ ਲਿਆਵਾਂ?
ਅੱਛਾ, ਡੈਥ ਸਰਟੀਫਿਕੇਟ ਮੰਗਦੇ ਆ।
ਹਾਂ, ਜਦੋਂ ਜਿਹੜਾ ਵਾਲਾ ਸੀਗਾ ਸਾਡਾ, ਹੁਣ ਕਿੱਥੋਂ ਲੈ ਕੇ ਆਈਏ, ਕਿੱਥੋਂ ਮਿਲੂਗਾ ਉਹ, ਇਹੀ ਨਹੀਂ ਪਤਾ ਲੱਗਦਾ।
ਹੂੰ ਹੂੰ ਤਾਂ ਹੁਣ ਉਹਦਾ ਹੱਲ ਕੀ ਹੋਏਗਾ ਫਿਰ?
ਹਾਂਜੀ,
ਤੁਹਾਡੇ ਨਾਮ ਵਿਰਾਸਤ ਜਿਹੜੀ ਨਹੀਂ ਹੋਣੀ ਉਹ ਵਾਲੀ।
ਪਤਾ ਨਹੀਂ ਜੀ ਹੁਣ ਕਿਆ ਕਹਿ ਸਕਦੇ, ਹੁਣ ਤਾਂ ਗੌਰਮੈਂਟ ਹੀ ਕਰ ਸਕਦੀ।
ਹੂੰ ਤੁਸੀਂ ਅਪੀਲ ਕਰ ਲਈ ਡੀਸੀ ਸਾਹਿਬ ਨੂੰ ਜਾਂ MLA ਸਾਹਿਬ ਨੂੰ?
ਡੀਸੀ ਸਾਹਿਬ ਪਾ ਜਾਊਂਗੇ ਇੱਕ ਵਾਰੀ। ਨਹੀਂ ਕਰੀ ਨਹੀਂ ਹਲੇ, ਕਰੀ ਨਹੀਂ ਹਲੇ, ਕਰਨੀ ਹੈ ਜੀ, ਕਰਨੀ ਹੈ ਜੀ ਹਲੇ ਸੋਮਵਾਰ ਨੂੰ ਕਰਨੀ ਹੈ।
ਹੁਣ ਉਹਨਾਂ ਦੇ ਮੁੰਡੇ ਵੀ ਆਏ ਨੇ। ਹੂੰ ਹੂੰ
ਸੋਮਵਾਰ ਜਾਊਂਗਾ ਡੀਸੀ ਸਾਹਿਬ ਕੋਲ, ਜੇ ਉਹਨਾਂ ਨੇ ਕਰਤਾ ਠੀਕ ਹੈ, ਨਹੀਂ ਬਾਕੀ ਮਰਜ਼ੀ ਭਾਈ ਉਹਨਾਂ ਦੀ, ਗੌਰਮੈਂਟ ਦੀ।
ਹੂੰ
ਇੱਕ ਉਹ ਆਯੁਸ਼ਮਾਨ ਕਾਰਡ ਜਾਂ ਜਿਹੜਾ 5 ਲੱਖ ਦਾ, ਮੇਰੇ ਪਾਸ ਅੱਧਾ ਕਿੱਲਾ ਜ਼ਮੀਨ ਦਾ, ਮੇਰਾ ਉਹ ਵੀ ਨਹੀਂ ਬਣਿਆ।
ਹੂੰ ਅੱਛਾ ਅੱਛਾ, ਤੁਹਾਡਾ ਬਣਿਆ ਨਹੀਂ।
ਕਣਕ ਜ਼ਰੂਰ ਮਿਲਦੀ ਹੈ।
ਅੱਛਾ, ਕਿਉਂ, ਕਾਰਨ ਕਿਉਂ ਤੁਹਾਡਾ ਕਿਉਂ ਨਹੀਂ ਬਣਿਆ?
ਹਾਂ, ਉਹ ਨਹੀਂ ਵੈਸੇ ਮੈਂ ਕਿਹਾ ਵੀ ਨਹੀਂ, ਕਹਿੰਦੇ ਵੀ ਜੱਟਾਂ ਨੂੰ ਬਣਦੇ ਨਹੀਂ ਹੈ। ਮੈਂ ਤਾਂ ਸੁਣਨੇ 'ਚ ਆਇਆ।
ਅੱਛਾ, ਫਿਰ ਤੁਹਾਡੇ ਕੋਲ ਤਾਂ ਅੱਧਾ ਕਿੱਲਾ ਪੈਲੀ ਹੈ ਫਿਰ ਤੁਸੀਂ।
ਹਾਂ, ਅੱਧਾ ਕਿੱਲਾ ਬਸ ਹੈ, ਜੱਟ ਹੈ ਆ ਪਈ ਹੈ।
ਹੂੰ ਫਿਰ ਉਹ ਸਾਧਨ ਤਾਂ ਫਿਰ ਤੁਹਾਡੇ ਕੋਲ ਹੈ ਹੀ ਨਹੀਂ ਫਿਰ ਕੁਝ ਕਮਾਉਣ ਦਾ।
ਕੁਛ ਵੀ ਨਹੀਂ, ਮੈਂ ਨੌਕਰੀ ਕਰਦਾ, ਪ੍ਰਾਈਵੇਟ ਗੱਡੀ ਚਲਾ ਰਿਹਾ।
ਅੱਛਾ,
ਹਾਂ ਬਸ ਆਹ ਰੋਟੀ ਪਾਣੀ ਤਾਂ ਚੱਲਦੀ ਹੈ। ਹਾਂਜੀ।
ਇਹ ਉਹ ਕੰਮ ਹੋ ਰਿਹਾ ਵੀ ਭੁੱਖੇ ਨੂੰ ਹੋਰ ਭੁੱਖਾ ਤੇ ਰੱਜੇ ਨੂੰ ਹੋਰ ਰੱਜਾ।
ਮੈਂ ਜੀ ਬਸ ਪੁੱਛਦੇ ਨਹੀਂ ਕੋਈ, ਰੱਜੇ ਨੂੰ ਜਾਂਦੇ ਆ, ਪੁੱਛਦੇ ਨਹੀਂ ਕੋਈ। ਮੈਂ ਤਾਂ ਇਹੀ ਕਹੂੰਗਾ, ਹੋਰ ਮੈਨੂੰ ਕੁਛ ਨਹੀਂ ਮਿਲਾ ਮਿਲ ਰਿਹਾ ਕਿਤੇ ਦੇ ਵੀ। ਹਾਂ
ਕੋਈ ਅਪੀਲ ਕਰਨਾ ਚਾਹੋਗੇ ਮਾਨ ਸਾਹਿਬ ਨੂੰ? ਤੁਹਾਨੂੰ ਸੁਣ ਰਹੇ ਹੋਣਗੇ ਕਿ ਵੀ ਇਹ ਵੱਲ ਵੀ ਇਹ ਚੀਜ਼ਾਂ ਹੋਣ, ਵੀ ਇਹ ਪਰੇਸ਼ਾਨੀ ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਹੋ ਰਹੀ ਹੈ।
ਹਾਂਜੀ, ਮੇਰਾ ਤਾਂ ਜੀ ਵਿਰਾਸਤ ਚੜਾ ਦਾ ਸੱਚਾ ਸੋਨੇ ਵਰਗਾ ਕੰਮ ਹੈ ਇਹ, ਕੋਈ ਹੈਗਾ ਵੀ ਝੂਠ ਝੂਠ ਨਹੀਂ ਹੈ। ਬਸ ਸਾਡੇ ਨਾਲ ਹੋਈ ਵੀ ਛੇ ਭਰਾਵਾਂ ਦੇ, ਮੈਂ ਹੀ ਚੜਵਾ ਦੇਵੇ ਬਸ। ਹਾਂਜੀ,
ਆ ਬਈ ਨਾਲ ਹੀ ਨੇ ਆਮ ਆਦਮੀ ਪਾਰਟੀ ਤੋਂ ਨੇ, ਸਾਰਾ ਕੁਝ ਦੇ ਦੇ ਬਈ। ਜਿਵੇਂ ਇਹ ਕਹਿ ਰਹੇ ਨੇ, ਕਹਿੰਦੇ ਮੈਨੂੰ ਤਾਂ ਬੜਾ ਟਾਈਮ ਹੋ ਗਿਆ, ਕਦੇ ਪਟਵਾਰੀ ਕੋਲ ਜਾਣਾ, ਕਦੇ ਕਿਹਦੇ ਕੋਲ ਜਾਣਾ, ਵਿਰਾਸਤ ਹੀ ਚੜਾਉਣੀ ਹੈ, ਕਹਿੰਦੇ ਡੈਥ ਸਰਟੀਫਿਕੇਟ ਮੰਗਦੇ ਆ ਬਾਪੂ ਦਾ। ਉਹ ਪਰੇਸ਼ਾਨੀ ਹੋ ਰਹੀ ਹੈ, ਉਹ ਕਿਵੇਂ ਹੱਲ ਹੋਏਗਾ ਫਿਰ?
ਜ਼ਮੀਨ ਬਾਪ ਜੀ ਨਾਲ ਸਭ ਚੜੀ ਹੋਈ ਹੈ।
ਅਸਲ ਦੇ ਵਿੱਚ ਤਾਂ ਪਰੇਸ਼ਾਨੀ ਇਹ ਹੈ, ਫਿਰ ਦਵਾਈ ਬੂਟੀ ਵਾਲੀ ਪਰੇਸ਼ਾਨੀ ਤਾਂ ਨਹੀਂ ਰਹੇਗੀ।
ਦੇਖੋ, ਇਸੀ ਕਰਕੇ ਤਾਂ ਇਹ ਕੈਂਪ ਲਾਇਆ ਗਿਆ ਕਿ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਅੱਜ ਸਾਡੇ ਫੇਸ ਤਾਂ ਕਰ ਰਹੇ ਨਾ ਅਸੀਂ ਵੀ ਹਾਂ ਇਹਨਾਂ ਨੂੰ ਇਹ ਪਰੇਸ਼ਾਨੀ ਹੈ, ਨਹੀਂ ਤਾਂ ਆਪਣੀ ਆਪਣੀ ਹਰੇਕ ਲੈ ਕੇ ਬੈਠਿਆ ਰਹਿੰਦਾ। ਅੱਜ ਮਾਨ ਸਰਕਾਰ ਤੁਹਾਡੇ ਦੁਆਰ, ਇਹ ਤਾਂ ਹੀ ਲਾਇਆ ਨਾ ਕੈਂਪ, ਇਹ ਉਪਰਾਲਾ ਤਾਂ ਹੀ ਕਰਿਆ, ਇਹ ਅੱਗੇ ਵੀ ਚੱਲੂਗਾ,
ਹੁਣ ਇਹਨਾਂ ਦਾ ਹੱਲ ਹੋਏਗਾ, ਇਹਨਾਂ ਦੇ ਵਿਰਾਸਤ ਨਾ ਚੜੇਗੀ?
ਹੱਲ ਜ਼ਰੂਰ ਹੋਊਗਾ ਜੀ। ਠੀਕ ਹੈ, ਸਾਡੇ ਨੋਟ ਵਿੱਚ ਆ ਗਿਆ, ਠੀਕ ਹੈ, ਤੁਹਾਡਾ ਹੱਲ ਹੋਊਗਾ ਜੀ,
ਤੁਸੀਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਵੀ ਤੁਸੀਂ ਕਿਸੇ ਨੂੰ ਨਹੀਂ ਕਿਹਾ, ਕੱਲੇ ਪਟਵਾਰੀ ਸਾਹਿਬ ਕੋਲ ਜਾਂਦੇ?
ਨਹੀਂ, ਮੈਂ ਨਹੀਂ ਕਿਹਾ ਇਹਨਾਂ ਨੂੰ, ਕਿਹਾ ਨਹੀਂ ਹੈ ਮੈਂ ਨਾ, ਮੈਂ ਨਹੀਂ ਕਿਹਾ ਕਿਸੇ ਨੂੰ ਕਿਹਾ ਮੈਂ। ਪਹਿਲਾਂ ਪਟਵਾਰੀ ਸਾਹਿਬ ਕੋਲੇ ਗਏ ਮੈਂ, ਕੋਈ ਗੱਲ ਬਣੀ ਨਹੀਂ ਹੈ ਜੀ। ਆ ਚਲੋ ਜੀ, ਹੁਣ ਦੇਖਦੇ ਹਾਂ, ਹੁਣ ਨੁਮਾਇੰਦੇ ਇਹਨਾਂ ਦੇ ਕਰਨਗੇ ਕੁਛ, ਜੇ ਕਰ ਦੇਣਾ ਚੰਗੀ ਗੱਲ ਹੈ।
ਓਕੇ, ਹੁਣ ਤੁਹਾਨੂੰ ਵਿਸ਼ਵਾਸ ਹੈਗਾ ਵੀ ਹੋ ਜਾਏਗਾ ਕੰਮ? ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਹੋ ਜਾਏਗਾ?
ਜ਼ਰੂਰ ਹੋਊਗਾ ਜੀ, ਕਿਉਂ ਨਹੀਂ ਹੋਊਗਾ, ਇਸੀ ਵਾਸਤੇ ਇਹ ਕੈਂਪ ਲਾਇਆ ਗਿਆ। ਠੀਕ ਹੈ, ਇਹ ਹੋਰ ਜਿਹੜੇ ਨਹੀਂ ਜਾ ਸਕਦੇ ਵਿਚਾਰੇ ਅੱਗੇ, ਗਰੀਬ ਹੈ ਕੋਈ ਹੋਰ ਹੈ, ਉਹਨਾਂ ਵਾਸਤੇ ਹੈ ਇਹ। ਜਿਹਨਾਂ ਕੋਲ ਸਾਧਨ ਹੁੰਦੇ ਆ ਉਹ ਤਾਂ ਆਪਣੇ ਆਪ ਕਰਵਾ ਲੈਂਦਾ ਕੰਮ ਜਾ ਕੇ। ਠੀਕ ਹੈ, ਇਹ ਉਪਰਾਲਾ ਤਾਂ ਹੀ ਕੀਤਾ ਗਿਆ ਕਿ ਕਿਸੇ ਦੀ ਪੈਨਸ਼ਨ, ਕਿਸੇ ਦਾ ਰਾਸ਼ਨ ਕਾਰਡ ਕੱਟ ਗਿਆ, ਕੋਈ ਸੜਕ 'ਚ ਟੋਆ ਏ, ਕੋਈ ਤਾਰਾਂ ਢਿੱਲੀਆਂ ਏ, ਸਭ ਮੌਕੇ 'ਤੇ ਹੀ ਹੋ ਸਕੇ।
ਜੀ ਜੀ ਜੀ, ਠੀਕ ਹੈ।
ਠੀਕ ਹੈ ਜੀ। ਅਤੇ ਸਰਕਾਰ ਮੈਂ ਤਾਂ ਕਹਿੰਦਾ ਵੀ ਅੱਗੇ ਵੀ ਜੇ ਲਾਵੇ ਤਾਂ ਸਾਰੇ ਜਿਹੜੇ ਪੁਰਾਣੇ ਕੰਮ ਹੈ ਇਹ ਵੀ ਨਿਕਲ ਜੂਗੇ।
ਜੀ ਜੀ ਜੀ।
ਠੀਕ ਹੈ ਜੀ। ਹੋਰ।
ਜੱਸੀ ਸਰਪੰਚ ਬਈ ਇੱਕ ਮਿੰਟ ਗੱਲ ਸੁਣ ਲਓ। ਜਿਵੇਂ ਬਜ਼ੁਰਗ ਕਹਿ ਰਹੇ ਸੀਗੇ ਕਿ ਮੈਂ ਇੰਨੇ ਟਾਈਮ ਤੋਂ ਕਦੇ ਪਟਵਾਰੀ ਕੋਲ ਜਾਂਦਾ, ਕਦੇ ਇਹ ਗੱਲਾਂ ਦੱਸ ਰਿਹਾ, ਵਿਰਾਸਤ ਨਹੀਂ ਨਾ ਹੋ ਰਹੀ, ਡੈਥ ਸਰਟੀਫਿਕੇਟ ਬਾਪੂ ਦਾ ਹੈ ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਇਹ ਜੇ ਕੰਮ ਜਿਵੇਂ ਇਹ ਕਹਿ ਰਹੇ ਨੇ ਕਿ ਅਸੀਂ ਹੁਣ ਸ਼ੋਰ ਜ਼ਰੂਰ ਹੋਣਗੇ ਕਹਿੰਦੇ?
ਹਾਂ, ਨਹੀਂ ਉਹਦੇ 'ਚ ਜਿੱਦਾਂ ਮੰਨ ਲਓ ਮਤਲਬ ਹੁਣੇ ਜਿਵੇਂ ਮੰਨ ਲਓ ਹੈ ਨਹੀਂ, ਉਹ ਫਿਰ ਸ਼ਾਇਦ ਪੰਚਾਇਤ ਵਗੈਰਾ ਲਿਖ ਕੇ ਦੇ ਸਕਦੀ ਹੈਗੀ ਆ।
ਬਾਪੂ ਦਾ ਹੈਗਾ, ਪੜਦਾਦੇ ਦਾ ਨਹੀਂ ਹੈ।
ਇੱਕ ਦੋ ਕੇਸ 'ਚ ਹੋਇਆ ਵੀ ਮੰਨ ਲਓ ਵੀ ਕਿਸੇ ਦਾ ਇੱਦਾਂ ਕੋਈ ਸਰਟੀਫਿਕੇਟ ਨਹੀਂ ਹੈਗਾ, ਫਿਰ ਉਹ ਪੰਚਾਇਤ ਦੇ ਨੁਮਾਇੰਦੇ ਹੁੰਦੇ ਆ ਜਾਂ ਪਿੰਡ ਦਾ ਕੋਈ ਪੰਚ ਲੰਬੜਦਾਰ, ਉਹ ਲਿਖ ਕੇ ਦੇ ਸਕਦੇ ਹੁੰਦੇ ਆ ਵੀ ਹਾਂ ਇਹਨਾਂ ਦੇ ਇਹ ਬਜ਼ੁਰਗ ਦੀ ਡੈਥ ਹੋਈ ਹੈ, ਇੱਦਾਂ ਸਰਟੀਫਿਕੇਟ ਉਹ ਬਣ ਜਾਂਦਾ। ਪਰ ਬਸ ਐਂ ਹੁੰਦਾ ਵੀ ਗਾਈਡ ਕਰਨ ਵਾਲਾ ਬੰਦਾ ਚਾਹੀਦਾ ਅੱਗੇ ਵੀ ਕਿੱਦਾਂ ਹੋਊਗਾ। ਬਾਕੀ ਬਾਈ ਜੀ ਉਹਨਾਂ ਆ ਗਏ, ਜੇ ਉਹਨਾਂ ਨੂੰ ਅੱਗੇ ਪੇਸ਼ ਹੋ ਜਾਣ ਜ਼ਿਆਦਾ ਛੇਤੀ ਹੋ ਜੂ ਕੰਮ। ਹੁਣ ਤਾਂ MLA ਸਾਹਿਬ ਦੇ ਬੇਟੇ ਨੇ ਜੀ, ਉਹ ਬੈਠੇ ਨੇ ਆਪਣੇ, ਉਹਨਾਂ ਨੂੰ ਮਿਲੋ, ਹਾਂ ਉਹਨਾਂ ਨਾਲ ਕਰ ਲਓ ਗੱਲ।
ਜੀ ਜੀ, MLA ਸਾਹਿਬ ਦੇ ਬੇਟੇ ਆਏ ਨੇ, ਠੀਕ। ਜੀ ਜੀ, ਤਾਂ MLA ਸਾਹਿਬ ਦੇ ਬੇਟੇ ਵੀ ਆਏ ਹੋਏ ਨੇ, ਤੁਸੀਂ ਕਰ ਲਓ ਗੱਲ ਜੇ ਕਰਨੀ ਚਾਹੁੰਦੇ ਹੋ ਤਾਂ। ਅਸੀਂ ਵੀ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਹਨਾਂ ਦੇ ਕੰਮ ਨੇ।
ਆ ਜਾ ਹੈਪੀ, ਮਾੜਾ ਜਿਹਾ ਵੀਰ ਨਾਲ ਕਰਾ ਦੇ, ਛੋਟਾ ਜਿਹਾ ਹੀ ਕੰਮ ਹੈ, ਹੁਣੇ ਹੋ ਜਾਣਾ।
ਤਾਂ MLA ਸਾਹਿਬ ਦੇ ਬੇਟੇ ਪਹੁੰਚੇ ਨੇ ਕੁਲਵੰਤ ਦੇ, ਅਸੀਂ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀ ਵਿਰਾਸਤ ਹੈ ਸਾਡੀ,
ਤਾਂ ਇਹ ਦੱਸ ਰਹੇ ਨੇ ਆਪਣਾ ਦੁੱਖੜਾ ਕਿ ਇਹ ਚੀਜ਼ ਹੈ ਇੰਨੇ ਟਾਈਮ ਤੋਂ।
ਪਈਆਂ ਦੀ ਜ਼ਮੀਨ ਸਾਡੇ ਨਾਲ ਹੋ ਗਈ। ਬਾਪੂ
ਬਈ ਸਰਬਜੀਤ ਨੇ
ਬਾਪੂ ਦਾ ਤਾਇਆ ਸੀਗਾ, ਆਹ ਉਰਦੂ ਦੀ ਵਸੀਤ ਹੈ, ਇਹਦਾ ਮੈਂ ਤਰਜਮਾ ਕਰਵਾ ਕੇ ਆਦੇ ਪੰਜਾਬੀ।
ਬਈ ਇਹ ਜਿਹੜੇ ਆ ਚੀਜ਼ਾਂ ਦੱਸ ਰਹੇ ਨੇ, ਕਹਿੰਦੇ ਅਸੀਂ ਕਾਫੀ ਟਾਈਮ ਤੋਂ ਪਟਵਾਰੀਆਂ ਦੇ ਕੋਲ ਜਾ ਰਹੇ ਹਾਂ, ਤੁਸੀਂ ਆਏ ਹੋ MLA ਸਾਹਿਬਾਨ ਦੀ ਥਾਂ ਦੇ ਉੱਤੇ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਜਿਹੜੀਆਂ ਆਹ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਨਾਲ ਵੀ ਇਹ ਹੱਲ ਹੋਵੇ ਇਹਨਾਂ ਦਾ?
ਇਹ
ਮੇਰੇ ਵਾਲੇ ਧਿਆਨ ਚ ਹੈ ਨਹੀਂ, ਮੈਂ ਦੇਖ ਲੈਂਦਾ ਕੀ ਹੈ ਜੀ।
ਜ਼ਮੀਨ ਹੈ ਕੋਈ ਨਹੀਂ ਜੀ। ਜਿਹੜੀ ਵਿਰਾਸਤ ਚੜਾਉਣੀ, ਪਈਆਂ ਦੇ ਪੈਸੇ ਮਿਲ ਰਹੇ ਗੌਰਮੈਂਟ ਦੇ ਹੁਣ, ਉਹ ਇਹ ਬਣਾਈ ਹੋਈ ਹੈ ਵਸੀਤ, ਉਹ ਨਹੀਂ ਜੀ ਗੱਲ ਬਣ ਰਹੀ। ਇਹ ਵਸੀਤ ਬਣਾਈ ਹੋਈ ਹੈ ਮੇਰੇ ਬਾਪੂ ਦੇ ਨਾਲ, ਤਾਇਆ ਜੀ ਨੇ।
ਪੰਗਾ ਹੈਗਾ, ਉਹ ਪਟਵਾਰੀ ਸਾਹਿਬ ਨਾਲ ਗੱਲ ਹੋ ਲਈ।
ਨਹੀਂ ਨਹੀਂ, ਇਹ ਤਾਂ ਛੱਡ ਦੋ ਤੁਸੀਂ, ਇਹ ਤਾਂ ਉਹਨਾਂ ਦੀ ਗੱਲ ਆ, ਵਸੀਤ ਤੁਹਾਡੇ ਹੈ।
ਇੱਕ ਮਿੰਟ ਭਾਈ, ਇੱਕ ਮਿੰਟ,
ਸਮਝ ਲੈਣ ਦਿਓ ਜੀ।
ਤਾਂ ਇਹ ਦੇਖ ਰਹੇ ਨੇ ਤੇ ਨਾਲ ਦੀ ਨਾਲ ਇਹ ਵੀ ਦੱਸਣਗੇ।
ਇੱਕ ਮਿੰਟ ਭਾਈ, ਮੈਂ ਹਾਂਜੀ, ਕੀ ਕਹਿ ਰਹੇ ਸੀ? ਹੁਣ ਤੁਸੀਂ ਦੱਸੋ ਕੀ ਕਹਿ ਰਹੇ ਸੀਗੇ?
ਮੇਰੇ ਦਾਦਾ ਜੀ ਦਾ, ਬਾਪੂ ਜੀ ਦਾ ਨਾਂ ਤਾਇਆ ਸੀਗਾ, ਉਹਨਾਂ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਆਪਣੀ ਸਾਰੀ, ਠੀਕ ਹੈ ਜੀ।
ਹੂੰ
ਉਹਨਾਂ ਦੀ ਡੈਥ ਹੋ ਗਈ ਸੰਨ 58 60 ਦੇ ਲਗਭਗ ਹੋ ਗਈ। ਇਹ ਵਸੀਤ ਹੈ ਉਹਨਾਂ ਦੀ, ਇਹ ਤਰਜਮਾ ਕਰਾਇਆ ਹੋਇਆ ਮੈਂ, ਉਰਦੂ 'ਚ ਬਣੀ ਹੋਈ ਹੈ।
ਹੂੰ
ਉਹ ਜਿਹੜੇ ਮੇਰੇ ਦਾਦਾ ਜੀ ਅਸਲੀ ਦੇ, ਉਹਨਾਂ ਦੀ ਜ਼ਮੀਨ ਤਾਂ ਸਾਡੇ ਨਾਲ ਹੋ ਗਈ ਵਿਰਾਸਤ। ਇਹ ਵਿਰਾਸਤ ਪਈਆਂ ਦੇ ਪੈਸੇ ਇਹ ਨਹੀਂ ਹੋ ਰਹੇ, ਇਹਨਾਂ ਦੇ ਪੈਸੇ ਆਏ ਮੇਰੇ ਲੱਖ ਰੁਪਈਆ।
ਕੀ ਕਹਿ ਰਹੇ, ਕਿਉਂ ਨਹੀਂ ਹੋ ਰਹੀ?
ਉਹ ਪਟਵਾਰੀ ਸਾਹਿਬ ਪਤਾ ਨਹੀਂ ਹੁਣ ਮੈਨੂੰ ਤਾਂ ਉਹ ਹਾਂਜੀ ਹਾਂ, ਆ ਮੇਰੇ ਬਾਪੂ ਜੀ ਨੇ, ਆ ਬਾਪੂ ਜੀ ਉਹ ਕਹਿੰਦੇ ਸੰਤੂ ਦਾ ਜਿਹੜਾ ਸੰਤ ਸਿੰਘ ਲਿਖਿਆ ਵਾ ਨਾ, ਇਹਦੇ ਵਿੱਚ ਨਾਂ ਨਹੀਂ ਆਇਆ ਸੰਤੂ ਸਿੰਘ ਦਾ।
ਨਹੀਂ, ਵਜ੍ਹਾ ਦੱਸੀ ਉਹਨੇ ਤੁਹਾਨੂੰ?
ਇਹ ਸੰਤ ਸਿੰਘ ਨੇ ਇਹ ਬਣਾਈ ਹੋਈ ਹੈ ਬਾਪੂ ਹਰਦਿਆਲ ਸਿੰਘ ਦੇ ਨਾਮ ਵਸੀਤ।
ਮੈਂ ਪਤਾ ਮੈਨੂੰ ਇਹਨਾਂ ਦੇ ਪਿਓ ਦਾ ਨਾਮ ਸੇਮ ਨਹੀਂ ਹੈ ਜੀ, ਪਿਓ ਦਾ ਨਾਮ ਸੇਮ ਨਹੀਂ ਹੈ ਜੀ।
ਇਹ ਕਹਿੰਦੇ ਸੇਮ ਨਹੀਂ ਮਿਲ ਰਿਹਾ।
ਹਰਦਿਆਲ ਸਿੰਘ ਪੁੱਤਰ ਮਨਸਾ ਸਿੰਘ, ਹਰਦਿਆਲ ਸਿੰਘ ਪੁੱਤਰ ਸੰਤਾ ਸਿੰਘ। ਮੈਂ ਕਿਵੇਂ ਕਰਦਾ ਜੀ?
ਇਹ ਪਰ ਨਾਮ ਅਲੱਗ-ਅਲੱਗ ਨੇ, ਫਿਰ ਕਿਵੇਂ ਹੋਵੇਗਾ ਬਜ਼ੁਰਗੋ?
ਦੱਸੋ ਜੀ ਕਿਵੇਂ ਕਰ?
ਨਹੀਂ ਚਲੋ ਹੁਣ ਤਾਂ ਤੁਹਾਨੂੰ ਦੱਸਣਾ ਨਾ, ਇਹ ਸੰਤਾ ਸਿੰਘ ਨੇ ਨਾਂ ਕਰਾਤੀ ਹਰਦਿਆਲ ਸਿੰਘ ਨਾਲ, ਠੀਕ ਹੈ ਜੀ।
ਹਾਂ,
ਹੋ ਗਈ ਜ਼ਮੀਨ ਵੀ ਸਾਰੀ ਹੋ ਗਈ, ਵਿਕ ਵੀ ਲਈ। ਇਹ ਹਰਦਿਆਲ ਸਿੰਘ ਨੇ ਸਾਡੇ ਨਾਲ ਕਰਾਈ ਹੋਈ ਹੈ। ਹੁਣ ਤਾਂ ਪਈਆਂ ਉਹੀ ਵਿਰਾਸਤ ਦੇ ਪੈਸੇ ਬਸ, ਹੋਰ ਕੁਛ ਨਹੀਂ ਹੈ, ਜ਼ਮੀਨ ਕੋਈ ਨਹੀਂ ਹੈ।
ਪਟਵਾਰੀ ਸਾਹਿਬ ਇਹ ਜਿਵੇਂ ਸਮਝ ਰਹੇ ਨੇ, ਤੁਸੀਂ ਵੀ ਕਹਿ ਰਹੇ ਹੋ ਕਿ ਨਾਮ ਸਹੀ ਨਹੀਂ ਹੈਗਾ, ਅਸਲ ਦੇ ਵਿੱਚ ਇਹਦਾ ਹੱਲ ਕੀ
ਇਹਦਾ ਮਾਲਾ ਹੈ ਜਦੋਂ
ਇਹਦੇ ਚ
ਹੈ ਪਟਵਾਰੀ ਸਾਹਿਬ?
ਹੁਣ ਇਹਦਾ ਹੱਲ।
ਪਿਓ ਦਾ ਨਾਮ ਚੇਂਜ ਹੈ।
ਇਹਦਾ ਹੱਲ ਕੀ ਹੈ? ਜੇ ਉਹਨਾਂ ਨੂੰ ਨਹੀਂ ਪਤਾ, ਉਹ ਨਹੀਂ ਪੜ੍ਹੇ ਲਿਖੇ ਹੈਗੇ, ਤੁਹਾਨੂੰ ਤਾਂ ਸਾਰਾ ਪਤਾ, ਕੀ ਹੱਲ ਹੋਏਗਾ ਇਸਦਾ?
ਪਿਓ ਦਾ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਕਰ ਲਓ, ਕਰ ਲਓ।
ਇੱਕ ਮਿੰਟ ਭਾਜੀ, ਗੱਲ ਕਰ ਰਹੇ, ਗੱਲ ਕਰ ਰਹੇ।
ਪਿਓ ਦਾ ਨਾਮ ਡਿਫਰੈਂਟ ਹੈ,
ਹਾਂਜੀ ਹਾਂਜੀ
ਇਹਦਾ ਹੱਲ ਕੋਈ ਨਹੀਂ।
ਹਾਂਜੀ,
ਜਾਂ ਤਾਂ ਇਹ ਪਹਿਲਾਂ ਤਹਿਸੀਲਦਾਰ ਸਾਹਿਬ ਤੋਂ ਇਹ ਅਖਬਾਰ 'ਚ ਕਢਵਾਉਣਾ ਹੈ, ਅਖਬਾਰ 'ਚ ਕਢਾਉਣ ਕਿ ਵੀ ਇਹ ਉਹਨਾਂ ਦਾ ਕੀ ਨਾਮ ਦਾ ਮੁੱਲ ਬਣਨਾ ਹੈ, ਇਹ ਉਹਨਾਂ ਨੇ ਗੋਦ ਲਿਆ ਸੀਗਾ।
ਬਾਈ ਇੱਕ ਮਿੰਟ ਹਟੀ, ਪਾਣੀ ਪੀ ਲਓ।
ਆਪਣੇ ਕੋਲ ਗੋਦ ਲਏ ਦਾ ਕੋਈ ਪ੍ਰੂਫ ਨਹੀਂ ਹੈ।
ਇੱਕ ਮਿੰਟ।
ਮੈਂ ਤੁਹਾਨੂੰ ਪਤਾ ਕੀ ਕਹਿ ਰਿਹਾ ਜੀ ਬਜ਼ੁਰਗੋ?
ਨਹੀਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਦੱਸਦਾ। ਇਹਦਾ ਜਿਹੜਾ ਸੋਲੂਸ਼ਨ ਹੈ ਨਾ, ਆਪਾਂ ਇਹਦਾ ਲੱਭਦੇ ਹਾਂ, ਕੋਈ ਗੱਲ ਨਹੀਂ, ਕਿਉਂਕਿ ਇਹ ਤਿੰਨ ਚਾਰ ਚੀਜ਼ਾਂ ਕਰਨੀਆਂ ਪੈਣੀਆਂ, ਇੱਕ ਚੀਜ਼ ਨਹੀਂ ਕਰਨੀ ਪੈਣੀ।
ਅੱਛਾ ਅੱਛਾ ਜੀ,
ਤੁਸੀਂ ਤਾਂ ਕਹਿ ਤਾ ਮੰਨ ਲਓ ਹਨਾ ਵੀ ਸਾਡੇ ਨਾਮ ਤੇ ਸੀਗਾ, ਉਹ ਜੋ ਕਹਿ ਰਹੇ ਨੇ ਨਾ, ਜਿੰਨੀ ਗੱਲ ਉਹ ਨਹੀਂ ਸਮਝੇ, ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੈ ਵੀ ਸਾਨੂੰ ਇਹ ਦੇਖਣਾ ਪਏਗਾ ਵੀ ਗੋਦ ਲਿਆ, ਕੀ ਲਿਆ, ਕੀ ਨਹੀਂ ਲਿਆ, ਸਾਰੇ ਪਰਿਵਾਰ ਤੋਂ NOC ਲੈਣੀ ਪਏਗੀ।
ਹੂੰ ਹੂੰ ਅੱਛਾ।
ਕਿ ਜੇ ਨਹੀਂ ਵੀ ਵਸੀਅਤ ਛੱਡ ਕੇ ਗਏ ਤਾਂ ਤੁਸੀਂ ਹੀ ਹੱਕਦਾਰ।
ਅਖਬਾਰ 'ਚ ਐਡ
ਤੁਸੀਂ ਕਹਿਤਾ ਸਹੀ ਹੈ, ਅਖਬਾਰ 'ਚ ਐਡ ਵੀ ਜਾਣੀ ਹੈ, ਪਰਿਵਾਰ ਤੋਂ ਬਾਕੀਆਂ ਤੋਂ NOC ਵੀ ਲਵਾਂਗੇ ਅਸੀਂ, ਕਿਉਂਕਿ ਤੁਹਾਡਾ ਕੋਈ ਅਡਾਪਸ਼ਨ ਵਾਲਾ ਵੀ ਨਹੀਂ ਕਿਤੇ ਲਿਖਿਆ ਹੋਇਆ ਹੈਗਾ, ਨਾ ਹੀ ਕੋਈ ਦਾਨ ਵਾਲਾ ਲਿਖਿਆ ਹੋਇਆ ਹੈਗਾ।
ਇੱਕ ਅਖਬਾਰ 'ਚ।
ਇਸ ਕਰਕੇ ਉਹਦੇ ਲਈ ਉਨਾ ਕੁ ਟਾਈਮ ਚਾਹੀਦਾ ਵੀ NOC ਵਗੈਰਾ ਲੈ ਕੇ ਸਾਰੇ ਪਰਿਵਾਰ ਤੋਂ, ਠੀਕ ਹੈ ਨਾ, ਅਖਬਾਰ 'ਚ ਕਢਾ ਕੇ ਫੇਰ ਇਹਦੀ ਅਗਲੀ ਕਾਰਵਾਈ ਹੋਏਗੀ।
ਚਲੋ।
ਠੀਕ ਹੈ ਨਾ ਜੀ?
ਹਾਂ, ਸਰਵਨ ਤੋਂ ਕਰਾਇਆ, ਰੂਪ ਦਾ ਕਰਾਇਆ ਤਾਂ ਆਪਾਂ ਨੇ, ਰੂਪ ਸੰਤ ਦਾ ਨਾਂ ਚੇਂਜ ਤਾਂ।
ਜਿਹੜੇ ਮੇਰੇ ਭਰਾ ਸਾਰੇ
ਹਾਂ, ਫਿਰ ਦੱਸ ਦਿੰਨੇ
ਹਾਂਜੀ।
ਉਹ ਤਾਂ ਸਮਝਦੇ ਆ। ਹਾਂ, ਚਲੋ ਕੋਈ ਨਹੀਂ, ਕਰ ਦੂੰਗੇ।
ਹਾਂ, ਹੋ ਜਾਣਾ, ਪਰ ਮਾੜਾ ਜਿਹਾ ਮਹੀਨੇ ਡੇਢ ਮਹੀਨੇ
ਹਾਂ,
ਉਹਨਾਂ ਦੀ ਸਹਿਮਤੀ ਨਾਲ
ਦਾ ਪ੍ਰੋਸੈਸ ਹੈ।
ਚਲੋ ਕੋਈ ਗੱਲ ਨਹੀਂ।
ਲਿਖਤ ਚਾਹੀਦੀ ਹੈ ਜੀ। ਹਾਂ,
ਮਤਲਬ ਇੱਕ ਦਿਨ 'ਚ ਹੋਣੇ ਵਾਲਾ ਕੰਮ ਨਹੀਂ
ਨਹੀਂ, ਮੈਂ ਤਾਂ ਕਹਿੰਦਾ ਮਹੀਨਾ ਲੱਗ ਜਾ, 2 ਮਹੀਨੇ ਲੱਗ ਜਾਣ।
ਅੱਛਾ ਬਾਈ, ਇਸ ਦੇ ਵਿੱਚ ਤੁਸੀਂ ਥੋੜਾ ਐਕਸਪਲੇਨ ਕਰ ਦਿਓ, ਜਿਵੇਂ ਪਟਵਾਰੀ ਸਾਹਿਬ ਕਹਿੰਦੇ ਮੈਂ ਕਿਵੇਂ ਕਰ ਸਕਦਾ, ਇਹ ਹੋਣਾ ਨਹੀਂ, ਕਿਵੇਂ ਹੋਏਗਾ ਹੁਣ ਇਹਨਾਂ ਦਾ
ਹਾਂ, ਕੋਈ ਨਾ, ਤੈਨੂੰ ਦੱਸ ਦੂੰਗਾ। ਰੂਪ ਬਸੰਤ ਦਾ ਕਰਾਇਆ ਤਾਂ ਆਪਾਂ ਨੇ ਰੂਪ ਦਾ।
ਇਹ ਤਾਂ ਦੱਸੋ ਵੀ
ਕੰਮ?
ਨਹੀਂ ਨਹੀਂ, ਉਹਨਾਂ ਨੇ ਇਹ ਗੱਲ ਦਾ ਕਹਿਣ ਦਾ ਮਤਲਬ ਸੀ, ਉਹ ਕਹਿੰਦੇ ਮੇਰੇ ਕੋਲ ਇਹ ਕਾਗਜ਼ ਨੇ, ਇਹ ਕਾਗਜ਼ਾਂ ਨਾਲ ਹੁਣੀ ਕਰ ਦਿਓ।
ਕਿਵੇਂ ਹੋ।
ਕਹਿੰਦੇ ਹੁਣੀ ਮੈਂ ਕਿਵੇਂ ਕਰ ਦਾਂਗਾ? ਉਹਨਾਂ ਦਾ ਮਤਲਬ ਸਹੀ ਸੀ। ਉਹਨਾਂ ਨੂੰ ਕਹਿਣ ਦਾ ਮਤਲਬ ਹੈ ਵੀ ਜਿੰਨਾ ਕੁ ਟਾਈਮ ਚਾਹੀਦਾ ਅਖਬਾਰ 'ਚ ਨਾਮ ਕਢਾਉਣ ਲਈ, ਸਾਰੇ ਪਰਿਵਾਰ ਤੋਂ NOC ਲੈਣ ਲਈ, ਉਹਨਾਂ ਕੁ ਟਾਈਮ ਤਾਂ ਲੱਗੇਗਾ ਨਾ ਜੀ। ਪਟਵਾਰੀ ਸਾਹਿਬ ਦਾ ਕਹਿਣ ਦਾ ਮਤਲਬ ਇਹ ਸੀਗਾ ਜੀ। ਹਾਂਜੀ।
ਤਾਂ ਇਹਨਾਂ ਦਾ ਕੰਮ ਜਿਹੜਾ ਹੈ ਦੇਖ ਕੇ ਸਾਰਾ ਫਿਰ ਹੋ ਜਾਏਗਾ?
ਹਾਂਜੀ, ਜੇ ਸਾਰੇ ਪਾਸੋਂ ਕਲੀਅਰੈਂਸ ਆ ਜਾਏਗੀ, NOC ਆ ਜਾਏਗੀ, ਅਖਬਾਰਾਂ 'ਚ ਨਿਕਲ ਜਾਏਗਾ, ਤਾਂ ਫਿਰ ਕਿਉਂ ਨਹੀਂ ਹੋਏਗਾ ਜੀ?
ਜੀ।
ਹਾਂਜੀ।
ਤਾਂ ਤੁਸੀਂ ਸੰਤੁਸ਼ਟ ਹੋ ਇਸ ਚੀਜ਼ ਦੇ ਨਾਲ, ਜਿਵੇਂ ਆਪ ਹੀ ਕਹਿ ਰਹੇ ਨੇ ਕਿ ਹੋ ਜਾਏਗਾ ਕੰਮ ਤੁਹਾਡਾ ਸਾਰੀ?
ਚਲੋ ਜੀ, ਹੋ ਜਾਵੇ, ਚੰਗੀ ਗੱਲ ਹੈ। ਹਾਂ, ਬਾਕੀ ਤਾਂ ਦੇਖੋਗੇ ਜੀ ਹੁਣ ਹੁੰਦਾ ਨਹੀਂ
ਨਹੀਂ ਨਹੀਂ, ਕਰਵਾ ਕੇ।
ਨਾ ਨਾ, ਹੋਊਗਾ ਜੀ,
ਹੁੰਦਾ।
ਤਾਂ
ਹੋਊਗਾ ਬਾਈ, ਕਰਾਉਂਗੇ
ਹਾਂ, ਇੰਨਾ
ਬਹੁਤ ਸ਼ੁਕਰੀਆ।
ਤੇਰਾ ਸਾਰਾ।
ਤਾਂ ਨਹੀਂ ਕਹਿ ਸਕਦੇ।
ਰੂਪ ਦਾ ਕਰਾਇਆ ਨਹੀਂ
ਤਾਂ ਇਹ
ਨੰਬਰ ਵਾਲਾ ਕੰਮ ਨਹੀਂ ਹੈਗਾ ਕੋਈ ਪਤਾ ਕੀ ਆ, ਕੋਈ ਇੱਕ ਤਾਂ ਗਲਤ ਕੰਮ ਨਹੀਂ ਹੈਗਾ, ਦੂਜੀ ਗੱਲ ਇਹਨਾਂ ਤੇ ਆਬਜੈਕਸ਼ਨ ਨਹੀਂ ਹੋਣਾ ਕੋਈ,
ਆਪਾਂ ਨੇ।
ਹੀਰੇ ਮੰਗਲ ਸੱਚਾ ਹੈ।
ਕਿਉਂਕਿ ਇਹਨਾਂ ਦਾ ਹੈ ਬਸ ਉਦਾਂ ਵੀ ਹਾਂ ਨਾਮ ਉਹ ਪੁਰਾਣੇ ਬਜ਼ੁਰਗ ਲਿਖ ਦਿੰਦੇ ਜਿਹਦੇ ਕੱਚੇ ਪੱਕੇ ਉਹ ਹੈਗਾ, ਹੋਰ ਕੋਈ ਰੌਲਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਬਹੁਤ ਸ਼ੁਕਰੀਆ। ਤਾਂ ਇਹ ਤਸਵੀਰ ਸਾਂਝੀ ਕਰ ਰਹੇ ਸੀ ਬੱਲੋ ਮਾਜਰਾ ਪਿੰਡ ਦੇ ਵਿੱਚੋਂ, ਜਿੱਥੇ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ। ਇਸ ਪ੍ਰੋਗਰਾਮ ਦੇ ਵਿੱਚ ਬੜੀਆਂ ਵੱਖਰੀਆਂ ਵੱਖਰੀਆਂ ਤਸਵੀਰਾਂ ਸੀਗੀਆਂ, ਆਫੀਸਰ ਇੱਥੇ ਪਹੁੰਚੇ ਹੋਏ ਨੇ, ਤਾਂ ਕਈ ਆਪਣੇ ਦੁੱਖੜੇ ਸੁਣਾ ਰਹੇ ਨੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਹੋ ਨਹੀਂ ਰਹੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗੀ ਤੁਸੀਂ ਹਰੀਸ਼, ਧੰਨਵਾਦ।